Hello everyone, welcome to my channel ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਬਣਾਇਆ ਜੋ ਕਿ NTA-UGC NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਡਿਫਰੈਂਟ ਟਾਈਪ ਦੀ ਇਨਫੋਰਮੇਸ਼ਨ ਪ੍ਰੋਵਾਈਡ ਕਰਵਾ ਰਹੀ ਹਾਂ ਜੋ ਤੁਹਾਡੇ ਐਗਜ਼ਾਮ ਵਾਸਤੇ ਜ਼ਰੂਰੀ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਦਬਾ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰਿਓ, ਵੀਡੀਓਜ਼ ਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਦੇ ਲੱਗਦੇ ਪਏ ਨੇ। ਟੈਲੀਗ੍ਰਾਮ ਚੈਨਲ ਉੱਤੇ ਜਾ ਕੇ ਫੋਲੋ ਕਰ ਸਕਦੇ ਹੋ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਮਿਲ ਜਾਏਗਾ। ਉੱਥੇ ਜਾ ਕੇ ਜਿੰਨੇ ਵੀ ਟੌਪਿਕ ਹੈ ਉਹਨਾਂ ਸਾਰਿਆਂ ਦੀ ਵੀਡੀਓਜ਼ ਤੁਹਾਨੂੰ ਮਿਲ ਜਾਣਗੇ। ਇਸ ਤੋਂ ਇਲਾਵਾ ਇਸ ਸਾਲ ਦੀ ਜਿਹੜੀ ਵੀਡੀਓਜ਼ ਨੇ ਉਹ ਸਾਰੀਆਂ 2024 ਦੀ ਪਲੇਲਿਸਟ ਦੇ ਵਿੱਚ ਪਈਆਂ ਹੋਈਆਂ ਨੇ, ਜਾ ਕੇ ਤੁਸੀਂ ਉਹਨਾਂ ਨੂੰ ਦੇਖ ਸਕਦੇ ਹੋ। ਪਲੇਲਿਸਟ ਆਸਾਨੀ ਦੇ ਨਾਲ ਤੁਹਾਨੂੰ ਮਿਲ ਜਾਏਗੀ। ਤੇ ਖੋਜ ਦੇ ਨਾਲ ਰਿਲੇਟਡ ਸਾਡੇ ਟੌਪਿਕ ਚੱਲਦੇ ਪਏ ਨੇ ਤੇ ਨੈਕਸਟ ਟੌਪਿਕ ਜਿਹੜਾ ਅੱਜ ਅਸੀਂ ਕਰਾਂਗੇ ਉਹ ਹੈਗਾ ਹੈ ਸਾਡੇ ਕੋਲ ਖੋਜ ਸੰਦ ਤੇ ਜੁਗਤਾਂ। ਇਸ ਤੋਂ ਇਲਾਵਾ ਅਸੀਂ ਖੋਜ ਦੇ ਨਾਲ ਰਿਲੇਟਡ ਜਿਹੜੇ ਵਿਧੀ ਹੈ ਉਹ ਇੱਕ ਸਾਡੀ ਰਹਿ ਗਈ, ਕਿਹੜੀਆਂ ਕਿਹੜੀਆਂ ਵਿਧੀਆਂ ਯੂਜ਼ ਕੀਤੀਆਂ ਜਾਂਦੀਆਂ ਨੇ। ਤੇ ਬਾਕੀ ਜਿੰਨੇ ਵੀ ਓਵਰਆਲ ਜਿਹੜਾ ਟੌਪਿਕ ਹੈਗਾ ਖੋਜ ਦੇ ਨਾਲ ਰਿਲੇਟਡ, ਜਿਹਦੇ ਵਿੱਚ ਅਸੀਂ ਸੰਦ ਤੇ ਜੁਗਤਾਂ ਅੱਜ ਪੜਾਂਗੇ। ਬਾਕੀ ਹੁਣ ਕਿਵੇਂ ਥੀਸਿਸ ਲਿਖੀਦਾ ਹੈ, ਖੋਜ ਪ੍ਰਬੰਧ। ਇਸ ਤੋਂ ਇਲਾਵਾ ਛੋਟੇ ਇੱਕ ਟੌਪਿਕ ਹੋਣਗੇ ਜਿਨ੍ਹਾਂ ਦੇ ਵਿੱਚ ਸਾਨੂੰ ਥੋੜ੍ਹਾ ਜਿਹਾ ਡਿਫਰੈਂਸ ਪਤਾ ਲੱਗੇਗਾ। ਜਿਵੇਂ ਕਈ ਜਗ੍ਹਾ ਤੇ ਅਸੀਂ ਖੋਜ ਪ੍ਰਬੰਧ, ਕਈ ਜਗ੍ਹਾ ਤੇ ਅਸੀਂ ਲੇਖ, ਜਾਂ ਇਸ ਤਰੀਕੇ ਦੇ ਜਿਹੜੇ ਟੌਪਿਕ ਹੋਣਗੇ ਛੋਟੇ ਛੋਟੇ, ਉਹ ਸਿਰਫ ਰਹਿ ਗਏ ਨੇ। ਬਾਕੀ ਓਵਰਆਲ ਖੋਜ ਦੇ ਨਾਲ related I think topic cover ਹੋ ਚੁੱਕਾ ਹੈ। ਅਗਰ ਤੁਹਾਨੂੰ ਲੱਗਦਾ ਹੈ ਕਿ ਇਸ ਦੇ ਵਿੱਚ ਹਜੇ ਵੀ ਕੁਝ ਲੋੜ ਹੈ ਤਾਂ ਤੁਸੀਂ ਕਮੈਂਟ ਕਰਕੇ ਮੈਨੂੰ ਦੱਸ ਸਕਦੇ ਹੋ ਕਿਹੜੇ ਕਿਹੜੀ ਚੀਜ਼ਾਂ ਹਜੇ ਵੀ ਪੜ੍ਹਨ ਵਾਲੀਆਂ ਰਹਿ ਚੁੱਕੀਆਂ ਨੇ, ਜਿਹੜੀਆਂ ਕਿ ਖੋਜ ਦੇ ਵਿੱਚ ਤੁਹਾਨੂੰ ਚਾਹੀਦੀਆਂ ਨੇ, ਉਹ ਅੱਗੋਂ ਅਸੀਂ ਪੜਾਂਗੇ ਇਹਦੇ ਵਿੱਚ ਲੱਭ ਕੇ, ਜੇਕਰ ਹੋਣਗੀਆਂ ਕਿਤਾਬ 'ਚ। I think ਸਾਰਾ ਕੁਝ ਹੀ ਹੋਏਗਾ ਇਸ ਕਿਤਾਬ ਦੇ ਵਿੱਚ, ਬਟ ਫਿਰ ਵੀ ਤੁਸੀਂ ਇੱਕ ਵਾਰੀ ਜ਼ਰੂਰ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਕਿਹੜੀ ਚੀਜ਼ ਰਹਿ ਚੁੱਕੀ ਹੈ ਇਸ ਦੇ ਵਿੱਚ, ਜਿਹੜੇ ਖੋਜ ਦੇ ਨਾਲ ਟੌਪਿਕ ਹੈ ਉਹ ਅਸੀਂ ਫਿਰ ਪੜ੍ਹ ਲਾਂਗੇ। ਸੋ ਖੋਜ ਤੋਂ ਬਾਅਦ ਜਿਹੜੀ ਅਸੀਂ ਸਾਰੀ ਸਮੱਗਰੀ ਇਕੱਤਰ ਕਰਦੇ ਹਾਂ ਥੀਸਿਸ ਲਿਖਣ ਵਾਸਤੇ ਖੋਜ ਦੇ ਵਿੱਚ, ਸੋ ਉਸ ਦੇ ਵਿੱਚ ਕਿਹੜੇ ਸੰਦ ਤੇ ਯੁਗਤ ਵਰਤੇ ਜਾਂਦੇ ਨੇ ਉਹ ਹੁਣ ਅਸੀਂ ਇਹਦੇ ਵਿੱਚ ਪੜਾਂਗੇ, ਠੀਕ ਹੈ। ਹੁਣ ਸੰਦ ਹੁੰਦੇ ਨੇ ਜਿਹਨੂੰ ਅਸੀਂ ਟੂਲਸ ਕਹਿ ਦਿੰਦੇ ਹਾਂ, ਇਹ ਇੱਕ ਜ਼ਰੂਰੀ ਸਮਾਨ ਹੁੰਦੇ ਨੇ, ਤੇ ਜੁਗਤਾਂ ਜਿਵੇਂ ਕਹਿ ਸਕਦੇ ਹੋ ਡਿਵਾਈਸ ਹੁੰਦੇ। ਸੰਦ ਹੁੰਦੇ ਨੇ ਟੂਲਸ ਤੇ ਡਿਵਾਈਸ ਹੁੰਦੇ ਨੇ ਜਿਹਨੂੰ ਅਸੀਂ ਜੁਗਤਾਂ ਕਹਿ ਦਿੰਦੇ ਨੇ, ਤੇ ਉਹਨਾਂ ਨੂੰ ਵਰਤਣ ਧਾਰਨ ਕੀਤੇ ਢੰਗ ਹਨ। ਸੋ ਇਹਨਾਂ ਦੀ ਜਿਹੜੀ ਪ੍ਰਕਿਰਤੀ ਹੁੰਦੀ ਹੈ ਖੋਜ ਤੇ ਤੁਸੀਂ ਕਹਿ ਸਕਦੇ ਹੋ ਉਹਨਾਂ ਦੇ ਜਿਹੜੇ ਵਿਸ਼ੇ ਉਹਨਾਂ ਦੇ ਉੱਤੇ ਡਿਪੈਂਡ ਕਰਦੀ ਹੈ ਕਿ ਸਾਡਾ ਵਿਸ਼ਾ ਕਿਸ ਦੇ ਨਾਲ ਰਿਲੇਟਡ ਹੈ, ਤਾਂ ਅਸੀਂ ਇਸ ਹਿਸਾਬ ਦੇ ਨਾਲ ਅਸੀਂ ਇਹਨਾਂ ਨੂੰ ਯੂਜ਼ ਕਰਦੇ ਹਾਂ, ਠੀਕ ਹੈ। ਹੁਣ ਕੀ ਹੈਗਾ ਵਾ, ਕਹਿੰਦੇ ਜੇ ਖੇਤਰ ਪ੍ਰਾਕ੍ਰਿਤਿਕ ਵਿਗਿਆਨਾਂ ਦੇ ਨਾਲ ਰਿਲੇਟਡ ਹੈਗਾ ਹੈ ਤੇ ਅਸੀਂ ਕੀ ਕਹਿੰਦੇ ਸੰਦਾਂ ਦੇ ਨਾਲ ਨਾਲ ਪ੍ਰਯੋਗਸ਼ਾਲਾ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਕੈਮੀਕਲਸ ਜਾਂ ਫਿਰ ਯੰਤਰ ਨੇ ਉਹ ਵੀ ਸਾਡੇ ਕੋਲ ਕੰਮ ਮਿਲਦੇ ਨੇ। ਤੇ ਇਸ ਤੋਂ ਇਲਾਵਾ ਅਗਰ ਯੰਤਰ ਹੋਰ ਅਗਰ ਦੇਖਿਆ ਜਾਵੇ ਤਾਂ ਉਹਨਾਂ ਦੇ ਵਿੱਚ ਕੈਮਰਾ, ਟੇਪ ਰਿਕਾਰਡਰ, ਪ੍ਰਸ਼ਨਾਵਲੀ, ਸਾਰਣੀ, ਚੈੱਕਲਿਸਟ ਆਦਿ ਦੀ ਲੋੜ ਹੁੰਦੀ ਹੈ।
ਇਹਦੇ ਵਿੱਚ ਅੰਡਰਲਾਈਨ ਕਰੀ ਜਾਵਾਂਗੀ ਟੌਪਿਕ ਥੋੜੇ ਬਹੁਤੇ। ਮੁੱਖ ਜੁਗਤਾਂ ਜਿਹੜੀਆਂ ਹੈਗੀਆਂ ਨੇ, ਉਸ ਦੇ ਵਿੱਚ ਅਸੀਂ ਪ੍ਰਤੱਖਣ, ਸਵਾਰਤਾ ਤੇ ਪਰੀਖਣ ਦੀ ਸਥਿਤੀ ਅਧਿਐਨ ਹੋਏਗੀ ਜਿਹੜੀ ਹੈਗੀ ਆ। ਇਸੇ ਤਰੀਕੇ ਨਾਲ ਕਹਿੰਦੇ ਜੇ ਖੋਜ ਦਰਸ਼ਨ ਸ਼ਾਸਤਰ ਦੇ ਨਾਲ ਰਿਲੇਟਡ ਹੈ। ਹੁਣ ਇੱਥੇ ਦੇਖ ਲਓ ਕਿ ਕਿਹੜੀ ਕਿਹੜੀ ਖੋਜ ਨਾਲ ਅਗਰ ਇੱਥੇ ਦੱਸਿਆ ਹੈ ਵਾ ਕਿ ਕਿਸ ਤਰੀਕੇ ਦੇ ਤੁਹਾਨੂੰ ਸੰਦ ਵਗੈਰਾ ਯੂਜ਼ ਹੁੰਦੇ ਨੇ, ਤਾਂ ਉਹ ਇੱਕ ਧਿਆਨ ਦੇ ਵਿੱਚ ਰੱਖਿਓ। ਹੁਣ ਜਿਹੜਾ ਦਰਸ਼ਨ ਸ਼ਾਸਤਰ ਹੁੰਦਾ ਹੈ, ਜੇਕਰ ਤੁਹਾਡਾ ਵਿਸ਼ਾ ਉਸ ਦੇ ਨਾਲ ਰਿਲੇਟਡ ਹੈ ਤੇ ਸਾਨੂੰ ਸੰਦਾਂ ਵਜੋਂ ਅਤਿ ਸੂਖਮ ਭਾਵ ਦੇ ਜਿਹੜਾ ਵਿਸ਼ਲੇਸ਼ਣੀ ਸੰਬੰਧ ਨੇ ਅਥਵਾ ਧਾਰਨਾਵਾਂ ਜਿਹੜੀਆਂ ਕਹਿ ਸਕਦੇ ਹੋ ਤੁਸੀਂ, ਉਹਨਾਂ ਦੀ ਸ਼ਰਨ ਲੈਣੀ ਪਏਗੀ ਦਰਸ਼ਨ ਸ਼ਾਸਤਰ ਨੂੰ ਦੇਖਣ ਦੇ ਵਾਸਤੇ। ਇਹ ਖਿਆਲ ਕਰਨਾ ਕਿ ਸਭ ਪ੍ਰਕਾਰ ਦੀ ਖੋਜ ਦਾ ਕਾਰਜ ਇੱਕ ਹੀ ਵੰਨਗੀ ਦੇ ਸੰਦਾਂ ਦੇ ਨਾਲ ਸਰ ਜਾਏਗਾ ਤੇ ਇਹ ਕਹਿੰਦੇ ਸਹੀ ਨਹੀਂ ਹੁੰਦਾ। ਹਰ ਇੱਕ ਖੋਜ ਅਲੱਗ ਹੁੰਦੀ ਹੈ, ਉਸਦੇ ਵਾਸਤੇ ਸਾਨੂੰ ਅਲੱਗ ਸੰਦ ਜਿਹੜੇ ਯੂਜ਼ ਕਰਨੇ ਪੈਂਦੇ ਨੇ। ਸੰਦਾਂ ਦੀਆਂ ਕੁਝ ਕਹਿੰਦੇ ਕੋਟੀਆਂ ਵੀ ਵਾਧੇ ਘਾਟੇ ਨਾਲ ਸਭ ਪ੍ਰਕਾਰ ਦੀ ਖੋਜ ਵਾਸਤੇ ਵਰਤੇ ਜਾ ਸਕਦੇ ਨੇ। ਮਤਲਬ ਓਵਰਆਲ ਅਗਰ ਦੇਖਿਆ ਜਾਵੇ ਤਾਂ ਕੁਝ ਅਜਿਹੇ ਸੰਦ ਅਸੀਂ ਕੱਢੇ ਨੇ ਜਿਹੜੇ ਹੁਣ ਪੁਸਤਕਾਂ ਬਾਰੇ ਲੋੜੀਂਦੀ ਜਾਣਕਾਰੀ ਦੇਣ ਵਾਲੀ ਜਿਹੜੇ ਗ੍ਰੰਥ ਹੁੰਦੇ ਨੇ, ਉਹਨਾਂ ਨੂੰ ਅਸੀਂ ਪੁਸਤਕ ਸੂਚੀ ਕਹਿ ਦਿੰਦੇ ਨੇ, ਤਾਂ ਅੰਗਰੇਜ਼ੀ ਦੇ ਵਿੱਚ ਉਸਨੂੰ ਅਸੀਂ ਕੀ ਕਹਿੰਦੇ ਆ? ਬਿਬਲੋਗ੍ਰਾਫੀ ਕਹਿੰਦੇ ਹਾਂ। ਬਿਬਲੋਗ੍ਰਾਫੀ ਜਿਹੜੀ ਹੁੰਦੀ ਹੈ, ਇਹਨਾਂ ਦਾ ਪਰਿਭਾਸ਼ਿਕ ਕੀ ਹੈਗਾ ਵਾ ਅਰਥ ਪੁਸਤਕਾਂ ਸੰਬੰਧੀ ਵਿਗਿਆਨ ਜਿਹੜਾ ਅਸੀਂ ਕਹਿ ਸਕਦੇ ਹਾਂ, ਤੇ ਇਸ ਦੇ ਵਿੱਚ ਉਹ ਸਾਰਾ ਗਿਆਨ ਹੁੰਦਾ ਜਿਹੜਾ ਸਾਨੂੰ ਪੁਸਤਕਾਂ ਵਿੱਚ ਮਿਲਦਾ ਹੈਗਾ। ਹੁਣ ਵੱਖ-ਵੱਖ ਮਨੋਰਥਾਂ ਵਾਸਤੇ ਤਿਆਰ ਕੀਤੀਆਂ ਪੁਸਤਕਾਂ ਦਾ ਬਹੁਤ ਵੱਡਾ ਭਾਗ ਹੁੰਦਾ ਹੈ। ਇਸ ਲਈ ਬਿਬਲੋਗ੍ਰਾਫੀ ਦਾ ਆਮ ਜਾਣਿਆ ਪਛਾਣਿਆ ਅਰਥ ਕੀ ਅਸੀਂ ਇੰਗਲਿਸ਼ ਤੋਂ ਪੰਜਾਬੀ ਅਗਰ ਕਹਿ ਸਕਦੇ ਹਾਂ ਤਾਂ ਪੁਸਤਕ ਸੂਚੀ ਹੁੰਦੀ ਹੈ। ਪੰਜਾਬੀ ਵਿੱਚ ਇਸ ਵੰਨਗੀ ਦੇ ਸਾਹਿਤ ਦੀ ਕਹਿੰਦੇ ਬੜੀ ਘਾਟ ਹੈ। ਹਿੰਦੀ ਵਿੱਚ ਵੀ ਸਥਿਤੀ ਕੋਈ ਜ਼ਿਆਦਾ ਵਧੀਆ ਨਹੀਂ ਹੈਗੀ। ਅੰਗਰੇਜ਼ੀ ਦੇ ਵਿੱਚ ਦੇਖਿਆ ਜਾਵੇ ਤਾਂ ਸਾਡੇ ਕੋਲ ਬਹੁਤ ਸਾਰੀਆਂ ਕਿਤਾਬਾਂ ਇਸ ਦੇ ਨਾਲ ਮਿਲ ਜਾਂਦੀਆਂ ਨੇ ਤੇ ਕਹਿੰਦੇ ਅਸੀਂ ਉਹਨਾਂ ਦੀ ਦਾਦ ਦਿੱਤੇ ਬਿਨਾਂ ਨਹੀਂ ਰਿਹਾ ਜਾ ਸਕਦਾ। ਤੇ ਕੇਵਲ ਇੱਕ ਵੰਨਗੀ ਦੀ ਪੁਸਤਕ ਸੂਚੀ ਹੀ ਇਕੱਤਰ ਕੀਤੀਆਂ ਜਾਣ ਤਾਂ ਕੋਠੇ ਕੋਠੇ ਭਰ ਜਾਂਦੇ ਨੇ। ਇੱਥੇ ਹੀ ਬਸ ਨਹੀਂ ਹੈਗਾ, ਕਹਿੰਦੇ ਪੁਸਤਕ ਸੂਚੀਆਂ ਦੀ ਵੀ ਅੱਗੇ ਪੁਸਤਕ ਸੂਚੀਆਂ ਹੁੰਦੀਆਂ ਨੇ ਜਿਹੜੀਆਂ ਕਿ ਹੈਰਾਨ ਕਰਨ ਵਾਲੀਆਂ ਨੇ। ਇੰਗਲਿਸ਼ ਦੇ ਵਿੱਚ ਇਹ ਗੱਲ ਕਰਦੇ ਪਏ ਨੇ, ਇੰਗਲਿਸ਼ ਦੇ ਵਿੱਚ ਬਹੁਤ ਸਾਰੀਆਂ ਨੇ, ਪੰਜਾਬੀ ਤੇ ਹਿੰਦੀ ਦੇ ਵਿੱਚ ਕਹਿੰਦੇ ਇਹ ਸਾਨੂੰ ਬਹੁਤ ਹੀ ਘੱਟ ਮਿਲਦੀਆਂ ਨੇ। 20ਵੀਂ ਸਦੀ ਵਿੱਚ ਜਿਹੜੇ ਸੰਚਾਰ ਸਾਧਨ ਹੈਗੇ ਨੇ, ਉਹਨਾਂ ਨੇ ਵੀ ਇੱਕ ਉੱਨਤੀ ਕਰ ਲਈ ਆ। ਹੁਣ ਉਹਦੇ ਕਰਕੇ ਵੀ ਜਿਵੇਂ ਸਾਡੇ ਕੋਲ ਖੋਜ ਦੀ ਹਾਲਤ ਬਹੁਤ ਜ਼ਿਆਦਾ ਇੱਕ ਸੁਧਰੀ ਨਹੀਂ ਹੈ, ਬਟ ਕਈ ਜਗ੍ਹਾ ਦੇ ਉੱਤੇ ਅਗਰ ਦੇਖਿਆ ਜਾਵੇ ਤਾਂ ਇਹ ਤਾਂ ਵੀ ਯੂਜ਼ ਹੋਣ ਲੱਗ ਪਈ ਹੈ, ਥੋੜ੍ਹੀ ਬਹੁਤੀ ਸਹੀ ਹੋਣ ਲੱਗ ਪਈ ਹੈਗੀ ਹੈ। ਤੇ ਜਿੱਥੋਂ ਤੱਕ ਅੱਗੇ ਦੇਖਿਆ ਜਾਵੇ ਤੇ ਖੋਜ ਵਾਸਤੇ ਸਮੁੱਚੇ ਮਾਡਲ, ਜਿਹੜੇ ਵਿਸ਼ਲੇਸ਼ਣ ਦੇ ਪੈਟਰਨ, ਇੱਥੋਂ ਤੱਕ ਕਿ ਤਿਆਰ ਕੀਤੇ ਸੰਦ ਵੀ ਸਾਨੂੰ ਜ਼ਿਆਦਾਤਰ ਪੱਛਮੀ ਸਾਹਿਤ ਉੱਤੋਂ ਹੀ ਮਿਲਦੇ ਨੇ। ਇੱਧਰ ਵਾਲੇ ਅਸੀਂ ਘੱਟ ਹੀ ਦਿਮਾਗ ਲਗਾਉਂਦੇ ਇਹਨਾਂ ਚੀਜ਼ਾਂ ਦੇ ਵਿੱਚ। ਸੋ ਸਾਨੂੰ ਇਹ ਸਾਰਾ ਕੁਝ ਪੱਛਮ ਤੋਂ ਮਿਲਦਾ ਹੈ। ਸੋ ਸਭ ਤੋਂ ਪਹਿਲਾਂ ਸਾਡੇ ਕੋਲ ਇੱਕ ਸੂਚੀ ਆ ਗਈ ਹੈ, ਪੁਸਤਕ ਸੂਚੀ, ਜਿਹੜਾ ਸੰਦ ਅਸੀਂ ਯੂਜ਼ ਕਰਦੇ ਗਏ ਹਾਂ।
ਹੁਣ ਕੀ ਕਵਾਂ, ਅੰਗਰੇਜ਼ੀ 'ਚ ਮਿਲਦੀਆਂ ਅਨੇਕ ਪ੍ਰਕਾਰ ਦੀਆਂ ਜਿਹੜੀਆਂ ਪੁਸਤਕ ਸੂਚੀਆਂ ਹੁੰਦੀਆਂ ਨੇ, ਉਹਨਾਂ ਵਿੱਚੋਂ ਇੱਕ ਵੰਨਗੀ ਜਿਹੜੀ ਪੰਜਾਬੀ ਦੀ ਵਿੱਦਿਆ ਦੇ ਹਰੇਕ ਖੇਤਰ 'ਚ ਕੰਮ ਆ ਰਹੀ ਹੈ, ਪਹਿਲੋਂ ਖੋਜਕਾਰ ਲੇਖਕ ਨੂੰ ਵਾਚਣੀ ਬਣਦੀ ਹੈਗੀ ਹੈ। ਪ੍ਰਕਾਸ਼ਿਤ ਪੁਸਤਕਾਂ ਦੇ ਵਿਸ਼ੇ ਅਨੁਸਾਰ ਉਹਨੂੰ ਵਰਗੀਕ੍ਰਿਤ ਕਰਨਾ ਪੈਂਦਾ ਹੈਗਾ ਵਾ। ਉਦਾਹਰਨ ਵਜੋਂ ਜਿਵੇਂ ਹੁਣ ਦੇਖੋ, ਇੰਗਲਿਸ਼ ਦੇ ਵਿੱਚ, ਅੰਗਰੇਜ਼ੀ 'ਚ ਛਪੀਆਂ ਕੁਝ ਜਿਹੜੀਆਂ ਬਿਬਲੋਗ੍ਰਾਫੀਆਂ ਹੁੰਦੀਆਂ ਨੇ, ਉਹਨਾਂ ਨਾਮ ਹੇਠ ਮਿਲ ਜਾਂਦੀਆਂ ਨੇ। ਇਹ Messrs R R Bacon Company New York ਵੱਲੋਂ ਛਾਪੀਆਂ ਵੱਡੇ ਆਕਾਰ ਦੀਆਂ ਪੁਸਤਕ ਸੂਚੀਆਂ ਹੁੰਦੀਆਂ ਨੇ। ਜੇਕਰ ਤੁਸੀਂ ਇਸ ਵਿਸ਼ੇ ਦੇ ਉੱਤੇ ਗੱਲ ਕਰਨੀ ਹੈ ਤਾਂ ਉਹਨਾਂ ਦੇ ਵਿੱਚ ਤੁਸੀਂ ਪਹਿਲੋਂ ਇੰਗਲਿਸ਼ ਦੇ ਨਾਲ ਰਿਲੇਟਡ ਅਗਰ ਤੁਸੀਂ ਯੂਜ਼ ਕਰਨੀ ਹੈ ਤਾਂ ਉਹਨਾਂ ਨੂੰ ਤੁਸੀਂ ਲੈ ਸਕਦੇ ਹੈਗੇ ਨੇ। ਸੋ ਅਸੀਂ ਇਹਦੇ ਵਿੱਚ ਹੋਰ ਡਿਟੇਲਸ ਦੇ ਵਿੱਚ ਨਹੀਂ ਜਾਵਾਂਗੇ, ਠੀਕ ਹੈ। ਬਟ ਇਹਦੇ ਵਿੱਚ ਉਹਨਾਂ ਨੇ ਥੋੜ੍ਹਾ ਬਹੁਤਾ ਦੱਸਿਆ ਵੀ ਹੈ ਕਿ ਕਿਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਯੂਜ਼ ਕਰ ਸਕਦੇ ਹੈਗੇ ਨੇ, ਇਸ ਕਰਕੇ ਥੋੜ੍ਹਾ ਬਹੁਤਾ ਅਸੀਂ ਇਸ ਨੂੰ ਝਾਤੀ ਜ਼ਰੂਰ ਮਾਰ ਲੈਂਦੇ। ਹੁਣ ਕੀ ਹੁੰਦਾ ਹੈ ਕਿ ਇਸ ਵਿੱਚ ਦੁਨੀਆ ਭਰ ਦੇ ਜਿਹੜੇ ਅਸੀਂ ਪਿੱਛੇ ਪੜ੍ਹਿਆ ਹੈ, ਜਿੰਨਾ ਕਿ ਛਪੀਆਂ ਹੋਈਆਂ ਕਿਤਾਬਾਂ, ਉਸ ਦੇ ਵਿੱਚ ਹਰੇਕ ਪ੍ਰਕਾਰ ਦੀਆਂ ਕਹਿੰਦੇ ਤੁਹਾਨੂੰ ਇੱਥੇ ਪੁਸਤਕ ਮਿਲ ਜਾਂਦੀਆਂ ਹੈਗੀਆਂ ਨੇ, ਠੀਕ ਹੈ। ਤੇ ਇਸ ਦੇ ਵਿੱਚ ਜਿਹੜਾ ਖੋਜੀ ਹੁੰਦਾ ਹੈ ਉਹਨੂੰ ਜਿਹੜੀਆਂ ਆਪਣੀ ਲੋੜ ਅਨੁਸਾਰ ਜਿਹੜੀਆਂ ਵਿਸ਼ੇ ਨਾਲ ਸੰਬੰਧਿਤ ਪੁਸਤਕਾਂ ਬੜੀ ਆਸਾਨੀ ਦੇ ਨਾਲ ਜਿਹੜੀਆਂ ਮਿਲ ਸਕਦੀਆਂ ਹੈਗੀਆਂ, ਠੀਕ ਹੈ। ਸੋ ਇਹ ਪੁਸਤਕ ਸੂਚੀਆਂ ਹੁੰਦੀਆਂ ਨੇ ਤੇ ਜਿਹੜੀਆਂ ਛਪੀਆਂ ਪੁਸਤਕ ਹੁੰਦੀਆਂ ਨੇ ਉਹਨਾਂ ਦੇ ਵਿੱਚ ਕੀ ਹੁੰਦੀਆਂ ਨੇ, ਸੂਚੀਆਂ ਲੇਖਕ ਤੇ ਟਾਈਟਲ ਕ੍ਰਮ ਅਨੁਸਾਰ ਛਾਪੀਆਂ ਹੁੰਦੀਆਂ ਨੇ। ਸੋ ਜਿਹੜਾ ਇਹਨਾਂ ਦਾ ਲਾਭ ਖੋਜਕਾਰ ਨੂੰ ਇਤਨਾ ਨਹੀਂ ਜਿਤਨਾ ਕਿਤਾਬਾਂ ਵੇਚਣ ਵਾਲੇ ਤੇ ਕਿਤਾਬਾਂ ਮੰਗਵਾਉਣ ਵਾਲੇ ਜਿਹੜੀਆਂ ਹੁੰਦੀਆਂ ਨੇ ਉਹਨਾਂ ਦੀਆਂ ਲਾਇਬ੍ਰੇਰੀਆਂ ਨੂੰ ਹੁੰਦਾ ਹੈਗਾ। ਸਧਾਰਨ ਪੁਸਤਕ ਸੂਚੀਆਂ ਦੀ ਗੱਲ ਕੀਤੀ ਗਈ ਹੈ ਇੱਥੇ, ਕੇਵਲ ਉੱਥੇ ਸਹਾਈ ਹੁੰਦੀਆਂ ਨੇ ਜਿੱਥੇ ਲੇਖਕ ਦਾ ਨਾਂ ਤਾਂ ਪਤਾ ਹੋਵੇ ਪਰ ਪੁਸਤਕ ਦਾ ਨਾਂ ਭੁੱਲ ਜਾਵੇ, ਜਾਂ ਪੁਸਤਕ ਦੇ ਨਾਂ ਦਾ ਪਤਾ ਹੋਵੇ ਪਰ ਲੇਖਕ ਜਿਹੜਾ ਹੈਗਾ ਵਾ ਉਹ ਭੁੱਲ ਜਾਂਦਾ ਹੈਗਾ, ਜਾਂ ਫਿਰ ਪ੍ਰਕਾਸ਼ਕ ਦਾ ਪਤਾ ਨਾ ਲੱਗ ਸਕੇ। ਇਹ ਕੀ ਹੁੰਦਾ ਸਾਡੇ ਕੋਲ ਇਹ ਸਿੰਪਲ ਪੁਸਤਕ ਸੂਚੀਆਂ ਹੁੰਦੀਆਂ ਨੇ ਜਿਹੜੀਆਂ ਅਸੀਂ ਯੂਜ਼ ਕਰ ਸਕਦੇ ਹਾਂ। ਹੁਣ ਵੱਡੀਆਂ ਵੱਡੀਆਂ ਜਿਵੇਂ ਲਾਇਬ੍ਰੇਰੀਆਂ ਹੁੰਦੀਆਂ ਨੇ, ਉਹ ਕੀ ਹੁੰਦੇ ਨੇ, ਉਹ ਵੀ ਆਪਣੇ ਅਦਾਰਿਆਂ ਦੇ ਵਿੱਚ ਪਾਠਕਾਂ ਦੇ ਲਾਭ ਵਾਸਤੇ ਲਾਇਬ੍ਰੇਰੀ ਯੂਜ਼ ਕਰਦੇ ਨੇ। ਜਿਵੇਂ ਸੰਯੁਕਤ ਰਾਜ ਅਮਰੀਕਾ ਦੀ ਲਾਇਬ੍ਰੇਰੀ ਆਫ ਕਾਂਗਰਸ, ਜਿਹੜੀ ਕਿ ਸਭ ਤੋਂ ਵੱਡੀ ਜਿਹੜੀ ਕਹਿ ਸਕਦੇ ਹੋ ਤੁਸੀਂ ਲਾਇਬ੍ਰੇਰੀ ਹੈ ਅੱਜ ਤੱਕ ਦੀ, ਜਿਸ ਦੇ ਵਿੱਚ ਹਰ ਪ੍ਰਕਾਰ ਦੀਆਂ ਪੁਸਤਕ ਸੂਚੀਆਂ ਤੁਹਾਨੂੰ ਮਿਲ ਸਕਦੀ ਹੈਗੀ। ਸੋ ਇਹ ਪੁਸਤਕ ਸੂਚੀਆਂ ਅਸੀਂ ਪਹਿਲੇ ਨੰਬਰ ਤੇ ਲੈ ਸਕਦੇ ਹਾਂ। ਸੈਕਿੰਡ ਆ ਜਾਂਦਾ ਹੈਗਾ ਵਾ ਸਾਡੇ ਕੋਲ ਇਸ ਦੇ ਵਿੱਚ ਸੰਦਰਭ ਪੁਸਤਕ ਗ੍ਰੰਥ। ਹੁਣ ਪੁਸਤਕ ਸੂਚੀਆਂ ਜਿੰਨਾ ਹੀ ਮਹੱਤਵਪੂਰਨ ਸੰਦ ਸਾਡੇ ਕੋਲ ਕੀ ਮਿਲਦਾ ਇਸ ਦੇ ਵਿੱਚ, ਜਿਹੜੇ ਸਾਡੇ ਕੋਲ ਸੰਦਰਭ ਪੁਸਤਕਾਂ ਹੋਣ, ਅੰਗਰੇਜ਼ੀ ਦੇ ਵਿੱਚ ਜਿਵੇਂ ਐਨਸਾਈਕਲੋਪੀਡੀਆ, ਡਿਕਸ਼ਨਰੀ, ਕੰਕਾਰਡੈਂਸ, ਇੰਡੈਕਸ, ਪੰਜਾਬੀ ਦੇ ਵਿੱਚ ਵੀ ਹੁਣ ਸਾਡੇ ਕੋਲ ਵਿਸ਼ਵਕੋਸ਼ ਮਿਲਦੇ ਨੇ, ਰਾਈਟ। ਸੋ ਇਸ ਦੇ ਵਿੱਚ ਵੀ ਕੀ ਹੁੰਦੇ ਨੇ, ਕਾਫੀ ਜ਼ਿਆਦਾ ਸਾਨੂੰ ਜਿਹੜੀਆਂ ਪੁਸਤਕ ਸੂਚੀਆਂ ਦੇ ਜਿਹੜੇ ਸਾਨੂੰ ਪੁਸਤਕ ਸੌਰੀ ਸੰਦਰਭ ਗ੍ਰੰਥਾਂ ਦੇ ਵਿੱਚ ਇਹਨਾਂ ਦੇ ਬਾਰੇ ਸਾਨੂੰ ਕਈ ਜਾਣਕਾਰੀ ਇਹਨਾਂ ਦੇ ਵਿੱਚ ਮਿਲ ਜਾਂਦੀ ਹੈ। ਵਾਸਤਵ ਵਿੱਚ ਇਹ ਕਹਿੰਦੇ ਖੋਜ ਲਈ ਪੁਸਤਕ ਸੂਚੀਆਂ ਤੋਂ ਕਿਤੇ ਵਧੇਰੇ ਇੱਕ ਵਧੀਆ ਸੰਦ ਹੈਗਾ, ਠੀਕ ਹੈ। ਤੇ ਪੁਸਤਕ ਸੂਚੀਆਂ ਦੀ ਲੋੜ ਤਾਂ ਕਦੀ ਕਦਾਈ ਮਹੀਨੇ ਛਮਾਹੀ ਪੈਂਦੀ ਹੈ ਸਾਨੂੰ, ਪਰ ਸੰਦਰਭ ਪੁਸਤਕਾਂ ਤੋਂ ਬਿਨਾਂ ਕਹਿੰਦੇ ਅਸੀਂ ਇੱਕ ਪਲ ਵੀ ਨਹੀਂ ਲੱਭ ਸਕਦੇ ਹੈਗੇ। ਹੁਣ ਕੀ ਕਹਿੰਦੇ ਦੇਖ ਸਕਦੇ ਹੋ ਕਿ ਜਿਵੇਂ ਸਾਡੇ ਕੋਲ ਸੰਦਰਭ ਗ੍ਰੰਥ ਹੁੰਦੇ ਨੇ, ਉਹਨਾਂ ਦੇ ਨਾਲ ਰਿਲੇਟਡ ਮਿਲਦੇ ਜੁਲਦੇ ਇਹਦੇ ਵਿੱਚ ਅਸੀਂ ਉਹਨਾਂ ਨੂੰ ਯੂਜ਼ ਕਰ ਸਕਦੇ ਹੈਗੇ।
ਖੋਜਕਾਰ ਨੂੰ ਬਣਦਾ ਹੈ ਕਿ ਕੋਈ ਕੱਚ ਘੜ ਗੱਲ, ਕੋਈ ਅਣਪਚਿਆ ਤੱਥ ਆਪਣੀ ਲਿਖਤ ਦੇ ਵਿੱਚ ਨਾ ਰਹਿ ਜਾਵੇ, ਇਸ ਕਰਕੇ ਉਹ ਇਹਨਾਂ ਦੀ ਵਰਤੋਂ ਕਰ ਸਕਦਾ ਹੈ। ਜਿਹੜਾ ਫਸਟ ਨੰਬਰ ਪੁਸਤਕ ਸੂਚੀ ਦੀ ਵਰਤੋਂ ਨਹੀਂ ਕਰਦਾ, ਉਹ ਸੰਦਰਭ ਪੁਸਤਕਾਂ ਦੀ ਵਰਤੋਂ ਕਰ ਲੈਂਦਾ ਹੈ। ਥਰਡ ਦੇ ਵਿੱਚ ਜਿਵੇਂ ਸਾਡੇ ਕੋਲ ਇਸ ਦੇ ਵਿੱਚ ਆਉਂਦੇ ਹੈਗੇ ਨੇ, ਇਹਦੇ ਵਿੱਚ ਜਿਹੜੇ ਹੁਣ ਕੀ ਕੀ ਮਿਲਦਾ ਹੈਗਾ ਵਾ, ਇੱਕ ਤਾਂ ਸਾਨੂੰ ਵਿਸ਼ਵਕੋਸ਼ ਮਿਲਦਾ ਹੈਗਾ ਵਾ। ਹੁਣ ਵਿਸ਼ਵਕੋਸ਼ ਦੇ ਵਿੱਚ ਸਾਨੂੰ ਕਿੰਨੀ ਹੀ ਚੀਜ਼ਾਂ ਮਿਲ ਜਾਂਦੀਆਂ ਨੇ। ਤੁਹਾਨੂੰ ਪਤਾ ਇੰਗਲਿਸ਼ ਦੇ ਵਿੱਚ ਵੀ ਵਿਸ਼ਵਕੋਸ਼ ਹੈਗੇ ਨੇ, ਤਾਂ ਹੁਣ ਪੰਜਾਬੀ ਦੇ ਵਿੱਚ ਵੀ ਸਾਡੇ ਕੋਲ ਕਿੰਨੇ ਨੇ। ਤੇ ਕਈ ਵਾਰੀ ਕੀ ਕਰਨੇ, ਵਿਸ਼ੇ ਦੇ ਨਾਲ ਰਿਲੇਟਡ, ਜਿਵੇਂ ਲੋਕਧਾਰਾ ਦੇ ਨਾਲ ਰਿਲੇਟਡ ਸਾਡੇ ਕੋਲ ਵਿਸ਼ਵਕੋਸ਼ ਆ ਜਾਂਦਾ ਹੈਗਾ ਵਾ, ਤੇ ਧਾਰਮਿਕ ਜਿਹੜੇ ਗ੍ਰੰਥ ਹੈਗੇ ਨੇ ਉਹਨਾਂ ਦੇ ਨਾਲ ਰਿਲੇਟਡ ਵੀ ਵਿਸ਼ਵਕੋਸ਼ ਹੁਣ ਆ ਚੁੱਕੇ ਨੇ। ਸੋ ਇਹ ਜਿਹੜਾ ਹੈਗਾ ਸਾਡੇ ਕੋਲ ਇੱਕ ਇਨਸਾਈਕਲੋਪੀਡੀਆ ਜਿਹਨੂੰ ਅਸੀਂ ਕਹਿ ਸਕਦੇ ਹਾਂ, ਇੱਕ ਉਹ ਸਾਡੇ ਕੋਲ ਸੰਦਰਭ ਪੁਸਤਕਾਂ ਦੇ ਵਿੱਚ ਮਿਲਦਾ ਹੈ। ਸੈਕਿੰਡ ਸਾਨੂੰ ਸੰਦਰਭ ਪੁਸਤਕਾਂ ਦੇ ਵਿੱਚ ਮਿਲਦੇ ਹੈਗੇ ਨੇ ਡਿਕਸ਼ਨਰੀ ਜਾਂ ਕੋਸ਼ ਜਿਹਨੂੰ ਅਸੀਂ ਕਹਿ ਸਕਦੇ ਹਾਂ। ਜਿਵੇਂ ਹੁਣੇ ਮੈਂ ਕਹਿ ਸਕਦੀ ਸੀ ਲੋਕਧਾਰਾ ਵਿਸ਼ਵਕੋਸ਼ ਜਿਵੇਂ ਆ ਸਕਦਾ ਹੈਗਾ ਵਾ, ਇਹਨੂੰ ਅਸੀਂ ਕਹਿ ਸਕਦੇ ਹਾਂ। ਤੇ ਇਹ ਵੀ ਕੀ ਹੁੰਦੇ ਨੇ, ਉਨਾ ਹੀ ਇੰਪੋਰਟੈਂਟ ਹਨ, ਇਹਨਾਂ ਦਾ ਖੇਤਰ ਵੀ ਬੜਾ ਵਿਸ਼ਾਲ ਹੈਗਾ। ਡਿਕਸ਼ਨਰੀਆਂ ਵੀ ਮਿਲਦੀਆਂ ਨੇ, ਬਟ ਕੀ ਕਹਿ ਸਕਦੇ ਹੋ ਤੁਸੀਂ, ਇਹ ਵੀ ਇੱਕ ਯੂਜ਼ ਕੀਤੇ ਜਾਂਦੇ ਨੇ। ਅਗਰ ਤੁਸੀਂ ਪਿੱਛੇ ਦੇਖਿਆ ਹੋਏ, ਉਹਦੇ ਵਿੱਚ ਕਈ ਡਿਟੇਲਸ ਹੁੰਦੇ ਨੇ। ਵਿਸ਼ਵਕੋਸ਼ ਵੀ ਕਈ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਜਾਂ ਤੱਕ ਜਸਟ ਇੱਕ ਪੁਆਇੰਟ ਨੋਟ ਕੀਤਾ ਜਾਂਦਾ ਜਾਂ ਪੁਆਇੰਟ ਤੋਂ ਬਾਅਦ ਕੁਝ ਉਹਨਾਂ ਦੇ ਬਾਰੇ ਜ਼ਿਆਦਾ ਨੌਲੇਜ ਦੇ ਦਿੱਤੀ ਜਾਂਦੀ ਹੈ, ਜਿਵੇਂ ਅਸੀਂ ਵਿਸ਼ਵਕੋਸ਼ ਦੇ ਵਿੱਚ ਦੇਖਦੇ ਹਾਂ। ਇਸ ਤੋਂ ਇਲਾਵਾ ਹੋਰ ਪ੍ਰਕਾਸ਼ਿਤ ਸੰਦ ਜਿਹੜੇ ਹੈਗੇ ਨੇ ਉਹਨਾਂ ਦੇ ਵਿੱਚ ਅਸੀਂ ਕੀ ਦੇਖ ਸਕਦੇ ਹਾਂ, ਜਿਵੇਂ ਇੰਡੈਕਸਸ ਮਿਲ ਜਾਂਦੇ ਨੇ, ਹੈਡਬੁੱਕਸ ਮਿਲ ਜਾਂਦੇ ਨੇ, ਸਟੈਟਿਸਟੀਕਲ ਮਿਲ ਜਾਂਦੇ ਹੈਗੇ ਨੇ। ਤੇ ਇਹ ਸਾਰੇ ਜਿੰਨੇ ਵੀ ਹੈਗੇ ਨੇ ਖੋਜ ਵਾਸਤੇ ਜ਼ਰੂਰੀ ਹੈ। ਜਸਟ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਕਿਹੜੇ ਕਿਹੜੇ ਹੈਗੇ ਨੇ। ਹੁਣ ਖੇਤਰੀ ਖੋਜ ਦੇ ਬਾਰੇ ਗੱਲ ਕੀਤੀ ਗਈ ਹੈ, ਜਿਹੜੇ ਫੀਲਡ ਵਰਕ, ਇਹ ਤਾਂ ਚਲੋ ਤੁਸੀਂ ਹੋ ਗਿਆ ਲਾਇਬ੍ਰੇਰੀ ਦੇ ਵਿੱਚੋਂ ਜਿਹੜੀਆਂ ਤੁਸੀਂ ਚੀਜ਼ਾਂ ਕੱਢ ਕੇ ਖੋਜ ਦੇ ਵਿੱਚ ਯੂਜ਼ ਕਰ ਸਕਦੇ ਹੋ। ਹੁਣ ਇਸ ਦੇ ਵਿੱਚ ਗੱਲ ਕੀਤੀ ਗਈ ਹੈ ਜਦੋਂ ਤੁਸੀਂ ਜਗ੍ਹਾ ਤੇ ਜਾਂਦੇ ਹੋ ਉੱਥੇ ਤੁਸੀਂ ਇਹਨਾਂ ਨੂੰ ਯੂਜ਼ ਕਰਦੇ ਹੈਗੇ ਨੇ। ਬਾਹਰ ਘੁੰਮਣਾ ਜਿਹੜਾ ਹੈਗਾ ਵਾ, ਤੇ ਉਦੋਂ ਤੁਸੀਂ ਕਿਹੜੀ ਕਿਹੜੀ ਚੀਜ਼ਾਂ ਨਾਲ ਲੈ ਕੇ ਜਾ ਸਕਦੇ ਹੈਗੇ ਹੋ, ਉਹਨਾਂ ਦੇ ਬਾਰੇ ਦੱਸਿਆ। ਖੇਤਰ 'ਚ ਜਦੋਂ ਖੋਜ ਕਰਨ ਜਾਂਦੇ ਹੋ, ਕਹਿੰਦੇ ਉਹਦੇ ਵਿੱਚ ਖੋਜ ਕਰਨ ਦੀ ਆਵਸ਼ਕਤਾ ਤੁਹਾਨੂੰ ਵਿਸ਼ਿਆਂ ਜਾਂ ਅਨੁਸ਼ਾਸਨਾਂ ਦੇ ਵਿੱਚ ਪ੍ਰਤੀਤ ਹੁੰਦੀ ਹੈ, ਜਿਨ੍ਹਾਂ ਵਿੱਚ ਖੋਜਕਾਰ ਨੂੰ ਮਨੁੱਖੀ ਵਿਵਹਾਰ ਦੇ ਨਾਲ ਜ਼ਰੂਰ ਜੂਝਣਾ ਪੈਂਦਾ, ਮਤਲਬ ਉਹਨੂੰ ਆਬਜ਼ਰਵੇਸ਼ਨ ਕਰਨੀ ਪੈਂਦੀ ਹੈ, ਜਾ ਕੇ ਉਹਨੂੰ ਆਪ ਕੰਮ ਕਰਨਾ ਪੈਂਦਾ, ਲੋਕਾਂ ਨਾਲ ਮਿਲਣਾ ਜੁਲਣਾ ਪੈਂਦਾ ਹੈਗਾ। ਪਰੰਤੂ ਸਾਹਿਤ ਦੇ ਕੁਝ ਅੰਗ ਜਿਵੇਂ ਫੋਕਲੋਰ ਤੇ ਭਾਸ਼ਾ ਵਿਗਿਆਨ ਆਪਣੀਆਂ ਹੱਦਾਂ ਵਿੱਚ ਸਮਾਜਿਕ ਵਿਗਿਆਨ ਦੇ ਖੇਤਰਾਂ ਨਾਲ ਯਕੀਨ ਨੇ ਜਾਂ ਖੈਬੜਦੇ ਹਨ। ਇਸ ਲਈ ਇਹਨਾਂ ਦਾ ਕੰਮ ਕਰਨ ਲਈ ਕਈ ਵਾਰੀ ਲੋਕਾਂ ਅੰਦਰ ਅਰਥਾਤ ਖੇਤਰ ਦੇ ਵਿੱਚ ਜਾ ਕੇ ਕੰਮ ਕਰਨਾ ਪੈਂਦਾ ਹੈਗਾ ਵਾ। ਅਨੁਸ਼ਾਸਨਾਂ ਦੀ ਖੋਜ ਲਈ ਕੀ ਹੈਗਾ ਹੈ, ਸਾਨੂੰ ਸਮਾਜਿਕ ਵਿਗਿਆਨ ਵਾਲੇ ਸੰਦ ਦੀ ਵਰਤੋਂ ਕਰਨ ਦੀ ਜ਼ਰੂਰੀ ਹੋ ਜਾਂਦੀ ਹੈਗੀ ਹੈ, ਤਾਂ ਕਿ ਸਾਨੂੰ ਹੋਰ ਕਈ ਜਿਵੇਂ ਜੈਵਿਕ ਵਿਗਿਆਨ ਨਹੀਂ ਸਗੋਂ ਪ੍ਰਕਿਰਤੀ ਵਿਗਿਆਨਾਂ ਦਾ ਆਸਰਾ ਵੀ ਲੈਣਾ ਪੈਂਦਾ। ਮਤਲਬ ਜਦੋਂ ਤੁਸੀਂ ਫੀਲਡ ਵਰਕ ਤੇ ਜਾਂਦੇ ਹੋ, ਮਤਲਬ ਤੁਸੀਂ ਜਾ ਕੇ ਖੁਦ ਇੱਕ ਓਬਜ਼ਰਵ ਕਰਦੇ ਹੋ, ਤਾਂ ਤੁਸੀਂ ਸਿਰਫ ਇੱਕ ਵਿਸ਼ੇ ਨੂੰ ਨਹੀਂ ਨਾਲ ਲੈ ਕੇ ਜਾਂਦੇ, ਆਪਣਾ ਵਿਸ਼ਾ ਨਹੀਂ ਹੁੰਦਾ ਤੁਹਾਡੇ ਕੋਲ, ਹੋਰ ਸਮਾਜਿਕ ਵਿਗਿਆਨ ਵੀ ਆ ਜਾਂਦਾ, ਜੈਵਿਕ ਵਿਗਿਆਨ, ਪ੍ਰਕਿਰਤੀ ਵਿਗਿਆਨ, ਬੜੀਆਂ ਚੀਜ਼ਾਂ ਤੁਹਾਨੂੰ ਉੱਥੇ ਹੋਰ ਜਿਹੜੇ ਵਿਸ਼ੇ ਉਹ ਨਾਲ ਨਾਲ ਤੁਹਾਡੇ ਚੱਲਦੇ ਹੈਗੇ।
ਸੋ ਇਸ ਦੇ ਵਾਸਤੇ ਕੀ ਹੁੰਦਾ ਵਾ, ਫੋਕਲੋਰਿਕ ਸਮੱਗਰੀ ਦੇ ਅਧਿਐਨ ਵਾਸਤੇ? ਹੁਣ ਦੇਖੋ, ਸਾਡੇ ਕੋਲ ਸਮਾਜ ਮਾਨਵ ਵਿਗਿਆਨ ਮਤਲਬ ਕੀ ਹੈਗਾ ਵਾ, ਅਸੀਂ ਸਮਾਜ ਦੇ ਵਿੱਚ ਜਾ ਕੇ ਜਿਹੜਾ ਵਿਅਕਤੀ ਹੈ ਉਸਦੇ ਬਿਹੇਵੀਅਰ ਨੂੰ ਦੇਖਦੇ ਹੈਗੇ ਹਾਂ, ਠੀਕ ਹੈ। ਉਹਨਾਂ ਦਾ ਅਨੁਸ਼ਾਸਨ ਸਹਾਇਕ ਸਿੱਧ ਹੁੰਦਾ ਹੈ, ਕਿਉਂਕਿ ਜੋ ਇਸ ਭੌਤਿਕ ਪੱਖ ਨੂੰ ਛੱਡ ਕੇ ਬਾਕੀ ਸਾਰਾ ਜਿਹੜਾ ਅਧਿਐਨ ਵਿਚਾਰ ਅਧੀਨ ਜਾਤੀ ਦੇ ਇੱਕ ਸੁਹਜਾਤਮਕ ਜੀਵਨ ਦੇ ਉੱਤੇ ਡਿਪੈਂਡ ਕਰਦਾ। ਮਤਲਬ ਜਦੋਂ ਤੁਸੀਂ ਕਿਸੇ ਇੱਕ ਸਮਾਜ ਦੇ ਵਿੱਚ ਜਾਂਦੇ ਹੋ, ਤੁਸੀਂ ਜਿਵੇਂ ਲੋਕ ਗੀਤਾਂ ਦੇ ਬਾਰੇ ਜਾਣਕਾਰੀ ਲੈਣ ਜਾਂਦੇ ਹੋ, ਤਾਂ ਤੁਸੀਂ ਉਹਨਾਂ ਦੀ ਇੱਕ ਸਪੈਸ਼ਲ ਜਾਤੀ, ਇੱਕ ਸਮਾਜ ਦੇ ਵਿੱਚ ਵਿਚਰਦੇ ਹੋਗੇ, ਠੀਕ ਹੈ। ਸੋ ਖੇਤਰ ਦੇ ਵਿੱਚ ਉਹ ਕਹਿੰਦੇ ਕੱਚੀ ਸਮੱਗਰੀ ਇਕੱਤਰ ਕਰਨ ਲਈ ਜੋ ਸੰਦ ਸਾਨੂੰ ਜ਼ਰੂਰੀ ਹੁੰਦੇ ਨੇ, ਉਹਨਾਂ ਦੇ ਵਿੱਚ ਪ੍ਰਸ਼ਨਾਵਲੀ, ਸਾਰਣੀ, ਇਹਨਾਂ ਦੀ ਵਰਤੋਂ ਆ ਜਾਂਦੀ ਹੈ ਤੇ ਇਹਨਾਂ ਦੇ ਪ੍ਰਤੱਖਣ ਤੇ ਸੰਵਾਰਤਾ ਦੀਆਂ ਜੁਗਤਾਂ ਅਧੀਨ ਹੁੰਦੀਆਂ ਨੇ। ਹੁਣ ਇਹ ਜਿਹੜਾ ਇੱਥੇ ਵਰਡ ਯੂਜ਼ ਕੀਤੇ ਨੇ ਨਾ, ਪ੍ਰਤੱਖਣ ਤੇ ਸੰਵਾਰਤਾ, ਇਹ ਕੀ ਹੁੰਦੇ ਨੇ? ਇਹ ਸਾਡੇ ਕੋਲ ਜੁਗਤਾਂ ਯੂਜ਼ ਕੀਤੀਆਂ ਜਾਂਦੀਆਂ ਹੈਗੀਆਂ ਨੇ, ਯਾਦ ਰੱਖਿਓ। ਤੇ ਇਹ ਜਦੋਂ ਤੁਸੀਂ ਫੀਲਡ ਵਰਕ ਤੇ ਜਾਂਦੇ ਹੋ, ਉਹਦੇ ਵਿੱਚ ਇਹ ਯੂਜ਼ ਕੀਤੀਆਂ ਜਾਂਦੀਆਂ ਨੇ। ਸਭ ਤੋਂ ਪਹਿਲਾਂ ਆ ਜਾਂਦੀ ਪ੍ਰਸ਼ਨਾਵਲੀ। ਪ੍ਰਸ਼ਨਾਵਲੀ ਕੀ ਹੁੰਦੀ ਹੈ? ਤੁਸੀਂ ਇੱਕ ਪ੍ਰਸ਼ਨ ਇੱਕ ਕਲੈਕਟ ਕੀਤੇ, ਤੁਸੀਂ ਲਿਖੇ ਹੁੰਦੇ ਹੋ, ਠੀਕ ਹੈ। ਤੇ ਇਹ ਇਸ ਤਰ੍ਹਾਂ ਯੂਜ਼ ਕੀਤੇ ਜਾਂਦੇ ਨੇ ਕਿ ਖੋਜ ਸਮੱਸਿਆ ਦੇ ਸਾਰੇ ਪੱਖਾਂ ਦੇ ਬਾਰੇ ਉਸਨੂੰ ਸਿੱਧੇ ਜਾਂ ਸਿੱਧੇ ਢੰਗ ਦੇ ਨਾਲ ਜੋ ਉਸਨੂੰ ਸਮੱਗਰੀ ਚਾਹੀਦੀ ਹੁੰਦੀ ਹੈ, ਉਹ ਇੱਥੇ ਹੀ ਲੈ ਸਕਦਾ ਹੈਗਾ। ਤੇ ਪ੍ਰਸ਼ਨ ਨੂੰ ਸਰਲ ਤੇ ਸਮਝ ਕੇਂਦਰ ਦੇ ਵਿੱਚ ਰੱਖਿਆ ਜਾਣਾ ਚਾਹੀਦਾ ਕਿ ਅਗਲੇ ਨੂੰ ਜੇਕਰ ਉਹ ਪੁੱਟ ਆਊਟ ਕਰਦੇ ਪਏ ਹੋ, ਤੁਸੀਂ ਉਹਨੂੰ ਕਹਿ ਰਹੇ ਹੋ, ਕੁਝ ਦੱਸ ਰਹੇ ਹੋ, ਕੁਐਸਚਨ ਉਹਨੂੰ ਪੁੱਟ ਕਰ ਰਹੇ ਹੋ, ਤਾਂ ਬੜੇ ਈਜ਼ੀ ਹੋਣ, ਤਾਂ ਅਗਲੇ ਨੂੰ ਸਮਝ ਆ ਸਕੇ, ਤਾਂ ਉਹਨੂੰ ਕੋਈ ਉੱਤਰ ਦੇਣ 'ਚ ਮੁਸ਼ਕਲ ਨਾ ਹੋਵੇ। ਇਸ ਤੋਂ ਬਿਨਾਂ ਪ੍ਰਸ਼ਨ ਵਿੱਚ ਇਹ ਪ੍ਰਸ਼ਨ ਇਸ ਤਰ੍ਹਾਂ ਘੜੇ ਜਾਂਦੇ ਨੇ ਕਿ ਪ੍ਰਸ਼ਨਾਵਲੀ 'ਚ ਜਿਹੜੀ ਦਿੱਤੀ ਗਈ ਸਮੱਗਰੀ ਦੀ ਪੁਸ਼ਟੀ ਜਾਂ ਖੰਡਨ ਸਹਿਜੇ ਹੀ ਪ੍ਰਸ਼ਨਾਂ ਵਿੱਚੋਂ ਮਿਲੇ ਉੱਤਰ ਰਾਹੀਂ ਹੀ ਹੋ ਸਕੇ। ਯਤਨ ਕੀਤਾ ਜਾਂਦਾ ਕਿ ਪ੍ਰਸ਼ਨਾਂ ਦੇ ਠੀਕ ਉੱਤਰ ਮਿਲ ਸਕਣ। ਬੜਾ ਸਪਸ਼ਟ ਤੇ ਗੁੰਝਲ ਤੋਂ ਬਿਨਾਂ ਭਾਸ਼ਾ ਵੀ ਉਸਦੀ ਆਸਾਨ ਹੋਣੀ ਚਾਹੀਦੀ ਹੈ। ਤੇ ਇਸ ਤੋਂ ਇਲਾਵਾ ਪ੍ਰਸ਼ਨਾਵਲੀ ਦੇ ਨਾਲ ਖੋਜਕਾਰ ਵੱਲੋਂ ਸੰਬੰਧਿਤ ਪ੍ਰੋਜੈਕਟ ਦਾ ਮਨੋਰਥ ਸਪਸ਼ਟ ਕੀਤਾ ਜਾਂਦਾ ਹੈ ਤੇ ਉੱਤਰ ਦੇਣ ਵਾਲਿਆਂ ਨੂੰ ਸਹਿਯੋਗ ਕਰਨ ਦੀ ਅਪੀਲ ਦਿੱਤੀ ਜਾਂਦੀ ਹੈ। ਹੁਣ ਇਸ ਤੋਂ ਇਲਾਵਾ ਪ੍ਰਸ਼ਨਾਵਲੀ ਨੂੰ ਜਿਹੜੀ ਜਾਰੀ ਕਰਨ ਤੋਂ ਪਹਿਲਾਂ ਉਸਨੂੰ ਪਰਖ ਲੈਣਾ ਬਣਦਾ ਹੈ। ਰਾਜਨੀਤੀ ਵਿਗਿਆਨ, ਅਰਥ, ਮਨੋਵਿਗਿਆਨ, ਸਮਾਜ ਸ਼ਾਸਤਰ, ਸਿੱਖਿਆ ਕੀ ਕਹਿੰਦੇ, ਇਹ ਜਿਹੜੇ ਸਾਰੇ ਹੈਗੇ ਨੇ, ਇਹ ਕਹਿੰਦੇ ਖੇਤਰਾਂ 'ਚ ਕੰਮ ਕਰਨ ਵਾਲੀਆਂ ਜਿਹੜੀਆਂ ਬੜੀਆਂ ਪ੍ਰਭਾਵਸ਼ਾਲੀ ਤੇ ਵਿਸਤ੍ਰਿਤ ਪ੍ਰਸ਼ਨਾਵਲੀਆਂ ਬਣੀਆਂ ਹੁੰਦੀਆਂ ਨੇ। ਜਦੋਂ ਤੁਸੀਂ ਇਸ ਤਰ੍ਹਾਂ ਦੇ ਜਿਹੜੇ ਵਿਸ਼ਿਆਂ ਦੇ ਉੱਤੇ ਜਾਂਦੇ ਹੋ, ਤਾਂ ਇਹਨਾਂ ਦੇ ਨਾਲ ਜਿਹੜੇ ਰਿਲੇਟਡ ਤੁਹਾਡੇ ਕੋਲ ਸਾਰਣੀਆਂ ਹੁੰਦੀਆਂ ਨੇ, ਪ੍ਰਸ਼ਨ ਜਿਹੜੀਆਂ, ਤਾਂ ਬੜੀਆਂ ਇੱਕ ਵਿਸਤ੍ਰਿਤ ਤਰੀਕੇ ਦੇ ਨਾਲ ਮਿਲਦੇ ਹੈਗੇ ਨੇ। ਉਹਨੂੰ ਕੀ ਕਹਾਂ, ਤੁਸੀਂ ਜਿਹੜਾ ਅਗਲਾ ਖੋਜਾਰਥੀ ਹੁੰਦਾ ਉਹ ਥੋੜ੍ਹੇ ਆਪਣੇ ਬਹੁਤੇ ਥੋੜ੍ਹੇ ਬਹੁਤੇ ਚੇਂਜਸ ਕਰਕੇ ਉਹਦੇ ਵਿੱਚ ਤੇ ਸਮੱਗਰੀ ਨੂੰ ਇਕੱਤਰ ਕਰਨ ਲਈ ਉਹਨਾਂ ਨੂੰ ਆਪਣੇ ਤਰੀਕੇ ਦੇ ਨਾਲ ਢਾਲ ਕੇ ਉਹਨਾਂ ਨੂੰ ਯੂਜ਼ ਕਰ ਸਕਦਾ ਹੈਗਾ। ਇਸ ਤੋਂ ਇਲਾਵਾ ਹੁੰਦੀ ਹੈ ਪ੍ਰਸ਼ਨਾਵਲੀ। ਹੁਣ ਦੇਖੋ, ਸਿਆਣਿਆਂ ਨੇ ਕਹਿੰਦੇ ਕੁਝ ਇੱਕ ਪ੍ਰਸ਼ਨਾਵਲੀਆਂ ਦੇ ਜਿਹੜੀਆਂ ਕਿਸਮਾਂ ਇੱਕ ਨਿਰਧਾਰਿਤ ਕੀਤੀਆਂ ਹੁੰਦੀਆਂ ਨੇ। ਪਹਿਲੀ ਹੈਗੀ ਆ ਸੰਰਚਿਤ ਕੋਟੀ ਦੀ ਪ੍ਰਸ਼ਨਾਵਲੀ। ਇਸ ਤਰੀਕੇ ਦੀ ਪ੍ਰਸ਼ਨਾਵਲੀ ਨਿਸ਼ਚਿਤ, ਠੋਸ ਤੇ ਪਹਿਲਾਂ ਮਿੱਥੇ ਪ੍ਰਸ਼ਨ ਹੀ ਪੁੱਛਦੀ ਹੈ। ਘਰੋਂ ਤਿਆਰ ਕਰਕੇ ਡਾਕ ਰਾਹੀਂ ਇਹ ਭੇਜ ਦਿੱਤੀ ਜਾਂਦੀ ਹੈ ਜਾਂ ਫਿਰ ਖੋਜਕਾਰ ਆਪਣੇ ਨਾਲ ਲਿਜਾ ਕੇ ਤੇ ਉੱਥੇ ਉਹਨਾਂ ਕੋਲ ਕੁਐਸਚਨ ਜਿਹੜੇ ਹੈਗੇ ਨੇ ਪੁੱਟ ਕਰ ਸਕਦਾ ਹੈਗਾ। ਪ੍ਰਸ਼ਨਾਂ ਦੇ ਉੱਤਰ ਬੱਧੇ ਹੋ ਸਕਦੇ ਨੇ ਤੇ ਖੁੱਲੇ ਵੀ ਹੋ ਸਕਦੇ ਨੇ। ਬੱਧੇ ਮਤਲਬ ਕਹਿ ਸਕਦੇ ਹੋ ਕਿ ਪ੍ਰਸ਼ਨਾਂ ਦੀ ਹਾਲਤ ਵਿੱਚ ਉੱਤਰ ਪ੍ਰਸ਼ਨਾਂ ਦੇ ਸਾਹਮਣੇ ਨਾਲ ਹੀ ਲਿਖੇ ਹੁੰਦੇ ਨੇ ਤੇ ਉੱਤਰ ਦੇਣ ਵਾਲੇ ਨੂੰ ਆਪਣੀ ਪਸੰਦ ਦੇ ਉੱਤਰਾਂ ਦੇ ਵਿੱਚੋਂ ਇੱਕ ਨਿਸ਼ਾਨ ਲਾਣੇ ਹੁੰਦੇ, ਜਿਵੇਂ ਟਿਕ ਮਾਰਕ ਆਉਂਦੇ ਹੈਗੇ। ਇਹਦੇ ਵਿੱਚ ਸੰਰਚਿਤ ਵਿੱਚ ਪਹਿਲੀ ਜਿਹੜੀ ਕੋਟੀ ਦੀ ਕਿਹਾ ਹੈਗੀ ਹੈ, ਉਹ ਕੀ ਹੈਗੀ ਆ ਕਿ ਆਪਣੇ ਵੱਲੋਂ ਪਹਿਲੋਂ ਹੀ ਉੱਥੇ ਕੁਐਸਚਨ ਪੁੱਟ ਕੀਤੇ ਹੁੰਦੇ ਨੇ, ਸਾਹਮਣੇ ਕਈ ਵਾਰੀ ਕੁਐਸਚਨ ਆਨਸਰ ਦਿੱਤੇ ਹੁੰਦੇ ਨੇ, ਉਹਨਾਂ ਦੇ ਉੱਤੇ ਸਿਰਫ ਟਿਕ ਮਾਰਕ ਕਰਨੇ ਹੁੰਦੇ, ਠੀਕ ਹੈ। ਬੱਧੇ ਦੇ ਵਿੱਚ ਇਹ ਆ ਜਾਂਦੇ ਹੈਗੇ ਨੇ। ਇਸ ਤੋਂ ਇਲਾਵਾ ਖੁੱਲੇ ਪ੍ਰਸ਼ਨ ਦੇ ਵਿੱਚ ਕੀ ਹੁੰਦੇ ਨੇ, ਉਹਨਾਂ ਨੂੰ ਸਥਿਤੀਆਂ ਦੇ ਮੁਤਾਬਕ ਉਹ ਵਰਤੇ ਜਾਂਦੇ ਨੇ ਤੇ ਇਹ ਕੀ ਹੈਗੇ ਨੇ, ਜਿਹੜੇ ਸਥਿਤੀਆਂ ਦੇ ਨਾਲ ਰਿਲੇਟਡ ਭੰਬਲ ਭੂਸਿਆਂ ਦੇ ਇਹੋ ਜਿਹੇ ਕੁਐਸਚਨ ਪਾ ਦਿੰਦੇ ਨੇ। ਤੇ ਇਸ ਲਈ ਜਿੱਥੇ ਬਹੁਤੀਆਂ ਸਥਿਤੀਆਂ ਧਿਆਨ ਕਰਨਾ ਹੋਵੇ, ਉੱਥੇ ਬੱਧੇ ਤੇ ਪ੍ਰਸ਼ਨ ਵਾਲੀਆਂ ਜਿਹੜੀਆਂ ਵਰਤੀਆਂ ਜਾਂਦੀਆਂ ਹੈਗੀਆਂ, ਠੀਕ ਹੈ, ਸਪਸ਼ਟ ਪ੍ਰਸ਼ਨ ਵਾਲੀ। ਇਸ ਤੋਂ ਇਲਾਵਾ ਅਸੰਰਚਿਤ ਕਿਹੜੀ ਹੁੰਦੀ ਹੈ? ਇਹ ਹੈਗੀ ਸੀ ਸੰਰਚਿਤ, ਜਿਸ ਵਿੱਚ ਦੋ ਆਏ ਸੀ ਸਾਡੇ ਕੋਲ, ਇਹਦੇ ਵਿੱਚ ਹੁਣ ਦੂਸਰੀ ਆ ਜਾਂਦੀ ਹੈਗੀ ਹੈ। ਹੁਣ ਕਹਿੰਦੇ ਸੰਰਚਿਤ ਦੇ ਮੁਕਾਬਲੇ ਜਿਹੜੀ ਅਨਸਟਰਕਚਰ ਜਿਹੜੀ ਉਹਨੂੰ ਅਸੀਂ ਕਹਿ ਦਿੰਦੇ ਹਾਂ, ਉਹ ਪ੍ਰਸ਼ਨਾਵਲੀ ਚੱਲਦੀ ਹੈ। ਇਸ ਦੀ ਵਰਤੋਂ ਆਮ ਤੌਰ ਤੇ ਕੀ ਹੁੰਦੀ ਹੈ, ਸੰਵਾਦਤਾ ਦੇ ਸਹਾਇਕ ਸੰਦ ਵਜੋਂ ਕੀਤੀ ਹੈ। ਇਸ ਦਾ ਗੁਣ ਕੀ ਹੁੰਦਾ ਹੈ? ਫਲੈਕਸੀਬਿਲਿਟੀ, ਮਤਲਬ ਲਚਕਦਾਰ ਹੁੰਦੀ ਹੈ। ਕਿਸੇ ਗੱਲ ਸੰਬੰਧੀ ਲੋਕਾਂ ਦੇ ਵਿਚਾਰ ਰਾਵਾਂ ਨੂੰ ਜਾਣਨ ਵਾਸਤੇ ਵਰਤੀ ਜਾਂਦੀ ਹੈ। ਕਹਿਣ ਦੀ ਲੋੜ ਨਹੀਂ ਕਿ ਇਸ ਦਾ ਘੇਰਾ ਜਿਹੜਾ ਹੈਗਾ ਵਾ ਸੀਮਤ ਹੀ ਹੁੰਦਾ ਹੈ। ਇਸ ਭਾਂਤ ਦੀ ਪ੍ਰਸ਼ਨਾਵਲੀ ਦੀ ਸਫਲਤਾ ਜਿਹੜੀ ਹੈਗੀ ਹੈ, ਜਿਹੜਾ ਸੰਵਾਦਕਾਰ ਜਿਹੜਾ ਹੁੰਦਾ ਉਹਦੇ ਉੱਤੇ ਨਿਰਭਰ ਕਰਦੀ ਹੈ। ਜੇ ਉਸ ਦੀ ਕਹਿੰਦੇ ਅੱਖ ਖੋਜ ਅਧੀਨ ਸਮੱਸਿਆ ਤੋਂ ਥਿੜਕ ਜਾਵੇ ਤੇ ਜਿੰਨੀ ਵੀ ਉਹਨੇ ਜਿਹੜੀ ਇਕੱਤਰ ਕੀਤੀ ਹੁੰਦੀ ਹੈ ਸੂਚਨਾ, ਉਹ ਆਪਣੇ ਨਿਸ਼ਾਨੇ ਤੋਂ ਕੀ ਹੁੰਦੀ ਹੈ, ਉਖੜ ਜਾਂਦੀ ਹੈ, ਠੀਕ ਹੈ। ਸੋ ਇਹ ਕੀ ਹੁੰਦੀ ਹੈ ਸਾਡੇ ਕੋਲ? ਅਸੰਰਚਿਤ। ਅਗਲਾ ਜਿਹੜਾ ਅਸੀਂ ਵਰਤਿਆ ਜਾਂਦਾ ਹੈਗਾ ਵਾ ਸਾਡੇ ਕੋਲ ਸੰਦ, ਉਹ ਆ ਜਾਂਦੀ ਹੈ ਇਸ ਦੇ ਵਿੱਚ ਸਾਰਣੀ। ਇਹ ਵੀ ਪ੍ਰਸ਼ਨਾਵਲੀ ਵਰਗਾ ਹੀ ਇੱਕ ਹੁੰਦਾ ਹੈ ਤੇ ਪ੍ਰਸ਼ਨਾਵਲੀ ਨਾਲੋਂ ਜਿਵੇਂ ਜ਼ਿਆਦਾ ਵਿਸਤ੍ਰਿਤ ਇਸ ਦੇ ਵਿੱਚ ਹੁੰਦਾ ਹੈ। ਇਸ ਦੇ ਵਿੱਚ ਕੀ ਹੁੰਦਾ ਵਾ, ਕਿਸੇ ਸਮੱਸਿਆ ਬਾਰੇ ਲੋੜੀਂਦੀ ਸੂਚਨਾ ਦੇ ਵਿਸਤ੍ਰਿਤ ਢੰਗ ਨਾਲ ਇਕੱਤਰ ਕਰਨ ਦਾ ਇਸ ਨੂੰ ਵਿੱਚ ਲੋੜੀਂਦੀ ਜਾਣਕਾਰੀ ਯੂਜ਼ ਕੀਤੀ ਜਾਂਦੀ ਹੈ। ਸਾਰਣੀ ਕੀ ਹੁੰਦੇ ਨੇ, ਛੋਟੇ ਛੋਟੇ ਖੰਡਾਂ ਦੇ ਵਿੱਚ ਵਰਤੀ ਜਾਂਦੀ ਹੈ। ਹਰੇਕ ਖੰਡ ਵਿੱਚੋਂ ਕੋਈ ਅੱਗੇ ਕਈ ਖਾਨੇ ਯਾਨੀ ਕਿ ਪੁੱਛਾਂ ਦੇ ਉੱਤਰ ਦੇਣ ਲਈ ਰੱਖੇ ਗਏ ਹੁੰਦੇ ਨੇ। ਖੇਤਰ 'ਚ ਕੰਮ ਕਰਨ ਵਾਲਾ ਜਿਹੜਾ ਇੱਕ ਖੋਜ ਸਹਾਇਕ ਹੁੰਦਾ ਵਾ, ਸੰਬੰਧਿਤ ਵਿਅਕਤੀ ਪਾਸ ਸਾਰਣੀ ਲੈ ਕੇ ਜਾਂਦਾ ਹੈ। ਇਸ ਵਿੱਚ ਬੜੇ ਜਿਹੜੇ ਖਾਨੇ ਹੁੰਦੇ ਨੇ, ਉਹਨਾਂ ਵਿੱਚੋਂ ਵਿਅਕਤੀ ਪਾਸੋਂ ਜੋ ਵੀ ਜਾਣਕਾਰੀ ਹੁੰਦੀ ਹੈ, ਪੁੱਛ ਪੁੱਛ ਕੇ ਉਹ ਲਿਖੀ ਜਾਂਦਾ ਹੈਗਾ ਵਾ। ਜਿਵੇਂ ਕਹਿ ਸਕਦੇ ਹੋ ਕਿ ਤੁਹਾਡੇ ਜਿਵੇਂ ਘਰਾਂ ਦੇ ਵਿੱਚ ਆਉਂਦੇ ਨੇ ਕੁਐਸਚਨ ਪੁੱਟ ਕਰਨ ਗੌਰਮੈਂਟ ਵੱਲੋਂ ਕਿ ਕਿੰਨੇ ਫੈਮਿਲੀ ਮੈਂਬਰ ਨੇ, ਉਹਨਾਂ ਦੇ ਬਣੇ ਹੁੰਦੇ ਨੇ ਸਾਰਣੀ ਦੇ ਵਿੱਚ, ਉੱਥੇ ਉਹ ਲਿਖੀ ਜਾਂਦੇ ਹੈਗੇ, ਠੀਕ ਹੈ। ਸੋ ਇੰਜ ਸਾਰਣੀ ਜਿਵੇਂ ਸੰਵਾਰਤਾ, ਇਸ ਦੇ ਵਿੱਚ ਇੰਟਰਵਿਊ ਕਹਿ ਸਕਦੇ ਹੋ, ਇਹ ਇਸਦਾ ਇੱਕ ਸਹਾਇਕ ਸੰਦ ਹੈਗਾ ਵਾ। ਤੇ ਸੰਵਾਰਤਾ ਤੋਂ ਬਾਹਰ ਇਸ ਦੀ ਘੱਟ ਹੀ ਥਾਂ ਹੈ। ਉਂਝ ਭਾਵੇਂ ਇਹ ਪ੍ਰਸ਼ਨਾਵਲੀ ਵਾਂਗ ਸੁਤੰਤਰ ਰੂਪ ਵਿੱਚ ਸੂਚਨਾ ਇੱਕ ਜੁਟਾਉਣ ਵਾਸਤੇ ਡਾਕ ਰਾਹੀਂ ਵੀ ਭੇਜ ਸਕਦੇ ਹਾਂ। ਜਿਵੇਂ ਉਹ ਅਸੀਂ ਪ੍ਰਸ਼ਨ ਪੱਤਰ ਵਾਲੇ ਜਿਹੜੇ ਕਿਸੇ ਪ੍ਰਸ਼ਨਾਵਲੀ ਉਹ ਵੀ ਭੇਜ ਸਕਦੇ ਸੀ, ਸਾਰਣੀ ਵੀ ਅਸੀਂ ਕਿਸੇ ਨੂੰ ਡਾਕ ਰਾਹੀਂ ਭੇਜ ਸਕਦੇ ਹਾਂ। ਆਪਣੇ ਵੱਲੋਂ ਅੱਗੇ ਕੀ ਹੈਗਾ ਵਾ, ਆਨਸਰ ਪੁੱਟ ਕਰਕੇ ਉਹ ਜਿਹੜਾ ਹੈਗਾ ਵਾ ਭੇਜ ਸਕਦਾ ਹੈਗਾ, ਠੀਕ ਹੈ। ਸੋ ਇਸ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਜਿਵੇਂ ਤੁਹਾਡੇ ਕੋਲ ਗੌਰਮੈਂਟ ਵੱਲੋਂ ਬੰਦੇ ਪੁੱਛਣ ਆਉਂਦੇ ਨੇ ਕਿ ਪਰਿਵਾਰ ਦੇ ਜੀ, ਆਯੂ, ਕਿੱਤੇ, ਇਹ ਸਾਰਾ ਕੁਝ ਕੀ ਹੈਗਾ ਵਾ ਤੁਹਾਡੇ ਕੋਲ ਪੁੱਛਣ ਆਉਂਦੇ ਨੇ, ਉਹ ਉਸੇ ਮੁਤਾਬਕ ਉਹ ਲਿਖਦੇ ਜਾਂਦੇ ਨੇ। ਸੋ ਸਿੰਪਲ ਹੈ।
ਕਿ ਕੁਐਸਚਨ ਹੁੰਦੇ ਨੇ, ਨੀਚੇ ਉਹਨਾਂ ਦੇ ਆਨਸਰ ਫਟਾਫਟ ਲਿਖੀ ਜਾਂਦੇ ਨੇ। ਸੰਵਾਰਨੀ ਦੇ ਸੌਰੀ ਸਾਰਣੀ ਦੇ ਪ੍ਰਕਾਰ ਕੀ ਹੁੰਦੇ ਨੇ? ਸਾਰਣੀ ਸੀ, ਹੁਣ ਉਸਦੇ ਵੀ ਦੋ ਪ੍ਰਕਾਰ ਆ ਗਏ, ਇੱਕ ਆ ਜਾਂਦਾ ਪ੍ਰਤੱਖਣ, ਦੂਜਾ ਸੰਵਾਰਤਾ ਆਂਦੇ, ਠੀਕ ਹੈ। ਤੇ ਇਹ ਕੀ ਹੈਗਾ ਵਾ, ਇਸ ਦੇ ਵਿੱਚ ਆਬਜ਼ਰਵੇਸ਼ਨ ਤੇ ਦੂਜੀ ਜਿਹੜੀ ਹੈਗੀ ਆ ਦਸਤਾਵੇਜ਼ੀ ਜਿਹਦੇ ਵਿੱਚ ਵਰਤੀ ਜਾਂਦੀ ਹੈਗੀ ਆ। ਹੁਣ ਪਹਿਲੀ ਕੀ ਹੈਗਾ ਵਾ, ਤੱਥਾਂ ਸੰਵਾਰਤਾ ਨੂੰ ਪਰਿਸ਼ੁੱਧ, ਵਸਤੂਨਿਸ਼ਠ ਤੇ ਪ੍ਰਮਾਣਿਕ ਬਣਾਉਣ ਲਈ ਵਰਤੀ ਜਾਂਦੀ ਹੈ। ਤੇ ਦੂਜੀ ਜਿਹੜੀ ਹੈਗੀ ਆ ਉਹ ਕੀ ਹੈਗੀ ਆ, ਜਿਹੜੀ ਤੁਹਾਡੇ ਕੋਲ ਸਮੱਗਰੀ ਹੈ ਉਹਨੂੰ ਬਣਦੇ ਜਿਹੜੇ ਵਰਗ ਆ ਉਹਨਾਂ ਅਧੀਨ ਸੰਕਲਿਤ ਕਰਨ, ਤੇ ਤੀਜੀ ਜਿਹੜੀ ਹੈਗੀ ਆ ਸਰਵੇਖਣ ਜਾਂ ਮੁਲਾਂਕਣ ਵਾਸਤੇ ਯੂਜ਼ ਕੀਤੀ ਜਾਂਦੀ ਹੈ। ਬਟ ਜਸਟ ਤੁਸੀਂ ਇੰਨਾ ਹੀ ਦੇਖ ਲਓ ਕਿ ਸਾਰਣੀ ਕੀ ਹੁੰਦੀ ਹੈ, ਇੰਨਾ ਹੀ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਸਾਰਣੀ। ਹੋਰ ਜਿਵੇਂ ਸਾਡੇ ਕੋਲ ਸਹਾਇਕ ਸੰਦ ਆ ਜਾਂਦੇ ਹੈਗੇ ਨੇ, ਪ੍ਰਸ਼ਨਾਵਲੀ ਤੇ ਸਾਰਣੀ ਅਸੀਂ ਪੜ੍ਹ ਲਈ, ਜੋ ਕਿ ਅਸੀਂ ਫੀਲਡ ਵਰਕ ਵਾਸਤੇ ਜਾਂਦੇ ਹਾਂ। ਇਸ ਤੋਂ ਇਲਾਵਾ ਅਸੀਂ ਜਿਹੜਾ ਹੈਗਾ ਵਾ ਫੀਲਡ ਵਰਕ ਤੋਂ ਬਿਨਾਂ ਜੇਕਰ ਅਸੀਂ ਲਾਇਬ੍ਰੇਰੀ ਦੇ ਵਿੱਚੋਂ ਕਿਤਾਬਾਂ ਵਗੈਰਾ ਯੂਜ਼ ਕਰਨੀਆਂ ਹਨ, ਉਹਨਾਂ ਦੇ ਬਾਰੇ ਵੀ ਪੜ੍ਹਿਆ ਹੈਗਾ ਸੀ। ਇਸ ਤੋਂ ਇਲਾਵਾ ਸਾਡੇ ਕੋਲ ਹੋਰ ਵੀ ਮਿਲਦੇ ਨੇ ਜਿਨ੍ਹਾਂ ਦੇ ਵਿੱਚ ਅਸੀਂ ਟੇਪ ਰਿਕਾਰਡ, ਸੰਦ, ਡਾਇਰੀ, ਚੈੱਕਲਿਸਟ, ਇਹ ਹੁਣ ਅਸੀਂ ਯੂਜ਼ ਕਰਦੇ ਹਾਂ। ਚੈੱਕਲਿਸਟ ਖੇਤਰ ਵਿੱਚੋਂ ਇਕੱਤਰਿਤ ਕੀਤੀ ਜਾਣ ਵਾਲੀ ਸੂਚਨਾ ਦੀ ਸੂਚੀ ਹੁੰਦੀ ਹੈ ਤੇ ਖੇਤਰ ਵਿੱਚ ਖੋਜ ਕਰਨ ਵਾਲਾ ਜਿਹੜਾ ਹੁੰਦਾ ਵਾ ਲੋੜੀਂਦੀ ਜਿਹੜਾ ਅੱਗੇ ਹੈ ਜਾਂ ਨਹੀਂ ਲਿਖਦਾ ਹੈਗਾ। ਮਤਲਬ ਇਸ ਦੇ ਵਿੱਚ ਕੀ ਹੈਗਾ ਵਾ, ਜਿਹੜੀ ਚੈੱਕਲਿਸਟ ਹੁੰਦੀ ਆ ਇਹਦੇ ਵਿੱਚ ਉਹ ਹੈ ਜਾਂ ਨਹੀਂ ਇਹ ਲਿਖਦਾ ਜਾਂਦਾ ਹੈਗਾ ਵਾ। ਇਸ ਨੂੰ ਕੀ ਹੈਗਾ ਵਾ, ਇਸ ਦਾ ਉਦੇਸ਼ ਕੀ ਹੁੰਦਾ ਅਜਿਹਾ ਸੰਦ ਯੂਜ਼ ਕਰਨ ਦਾ ਕਿ ਨਿਯਮਬੱਧ ਢੰਗ ਦੇ ਨਾਲ ਕੀ ਹੈਗਾ ਵਾ ਚਲਾਉਣਾ ਹੁੰਦਾ। ਚੈੱਕਲਿਸਟ ਦੀ ਵਰਤੋਂ ਜਿਹੜੀ ਹੈਗੀ ਆ ਇਹ ਕਹਿ ਸਕਦੇ ਤੁਸੀਂ ਆਦਰਸ਼ ਨਿਰਧਾਰਕ ਸਰਵੇਖਣਾਂ, ਯਾਨੀ ਕਿ ਜਿਹੜੇ ਨੋਰਮੈਟਿਵ ਜਿਹੜੇ ਸਰਵੇ ਹੁੰਦੇ ਨੇ ਉਹਨਾਂ ਦੇ ਵਾਸਤੇ ਯੂਜ਼ ਕੀਤੀ ਜਾਂਦੀ ਹੈ। ਭਾਸ਼ਾ ਤੇ ਉਪਭਾਸ਼ਾ ਦੀ ਖੋਜ ਸੰਬੰਧੀ ਖੇਤਰ ਵਿੱਚ ਜਾ ਕੇ ਹੀ ਕਰਨੀ ਪੈਂਦੀ ਹੈ। ਜਿਵੇਂ ਹੁਣ ਮਾਝੀ, ਦੁਆਬੀ, ਮਲਵਈ, ਅਸੀਂ ਇਹਨਾਂ ਦਾ ਅਧਿਐਨ ਕਰਨਾ ਹੈਗਾ ਵਾ ਤੇ ਖੋਜਕਾਰ ਕੀ ਕਰਦਾ ਵਾ, ਟੇਪ ਰਿਕਾਰਡਰ ਦੀ ਸਹਾਇਤਾ ਨਾਲ ਇੱਕ ਨਮੂਨੇ ਇਕੱਤਰ ਕਰਦਾ ਜਾਂਦਾ ਹੈਗਾ ਵਾ। ਸੋ ਉਹਦੇ ਕੋਲ ਜਸਟ ਇਹੋ ਚੀਜ਼ ਹੁੰਦੀ ਹੈ। ਇਸ ਤੋਂ ਇਲਾਵਾ ਜਿੰਨਾ ਸਮਾਜਿਕ ਵਿਗਿਆਨਾਂ ਦੀ ਆਧਾਰ ਸਮੱਗਰੀ ਮਾਪਤੋਲ ਦੀ ਜਿਹੜੀ ਚਾਲ ਚੱਲ ਸਕਦੀ ਹੈ, ਉਹਨਾਂ ਨੂੰ ਅਸੀਂ ਵਿਆਖਿਆ ਤੇ ਸੂਤਰੀਕਰਨ ਲਈ ਅੰਕੜਾ ਵਿਗਿਆਨ ਵਿਧੀਆਂ ਦੀ ਵਰਤੋਂ ਕਰਦੇ ਹਾਂ। ਹੁਣ ਇੱਥੇ ਇਹ ਵੀ ਦੱਸ ਦਿੱਤਾ ਹੈ ਕਿ ਕਿੰਨਾ ਕਿੰਨਾ ਵਾਸਤੇ ਕਿੰਨਾ ਕਿੰਨਾ ਦੇ ਬਾਰੇ ਯਾਦ ਅਸੀਂ ਜਾ ਸਕਦੇ ਹੈਗੇ ਆ। ਜਿਵੇਂ ਹੁਣ ਇਸੇ ਭਾਸ਼ਾ ਤੇ ਉਪਭਾਸ਼ਾ ਜਿਹੜੀ ਹੈਗੀ ਆ ਉਹਨਾਂ ਦੇ ਵਾਸਤੇ ਜੇਕਰ ਅਸੀਂ ਲੋਕਧਾਰਾ ਦੇ ਜਿਵੇਂ ਲੋਕ ਗੀਤ ਇਹੋ ਜਿਹੀਆਂ ਚੀਜ਼ਾਂ, ਬੁਝਾਰਤਾਂ ਵਗੈਰਾ ਰਿਕਾਰਡ ਕਰਨੀਆਂ ਹੋਣ ਤਾਂ ਅਸੀਂ ਕੀ ਕਰਨਾ, ਜਸਟ ਆਪਣਾ ਟੇਪ ਰਿਕਾਰਡਰ ਲੈ ਕੇ ਜਾ ਸਕਦੇ ਹੈਗੇ ਆ ਤੇ ਉੱਥੇ ਅਸੀਂ ਸਮੱਗਰੀ ਇਕੱਠੀ ਕਰ ਸਕਦੇ ਹਾਂ। ਇਸ ਤੋਂ ਇਲਾਵਾ ਜੇਕਰ ਅਸੀਂ ਸਮਾਜ ਵਿਗਿਆਨਾਂ ਦੇ ਬਾਰੇ ਗੱਲ ਕਰਨੀ ਹੈਗੀ ਆ ਤਾਂ ਇਸ ਦੇ ਵਿੱਚ ਅੰਕੜਾ ਵਿਗਿਆਨ ਦੀਆਂ ਵਿਧੀਆਂ ਯੂਜ਼ ਕੀਤੀਆਂ ਜਾਂਦੀਆਂ ਹੈਗੀਆਂ, ਠੀਕ ਹੈ। ਤੇ ਇਸ ਤੋਂ ਇਲਾਵਾ ਗਿਆਨ ਦੇ ਵਾਧੇ ਲਈ ਤੇ ਖੋਜ ਨੂੰ ਅੱਗੇ ਤੋਰਨ ਲਈ ਕਈ ਨਵੇਂ-ਨਵੇਂ ਕਹਿੰਦੇ ਯੰਤਰ ਰੋਜ਼ ਸਾਡੇ ਕੋਲ ਹੁਣ ਮਿਲਦੇ। ਅੱਜ ਕੱਲ੍ਹ ਜਿਹੜਾ ਹੈਗਾ ਵਾ ਨਾ ਬਹੁਤ ਜ਼ਮਾਨਾ ਅੱਗੇ ਚਲਾ ਗਿਆ। ਅੱਜ ਕੱਲ੍ਹ ਟੇਪ ਰਿਕਾਰਡ ਅਗਲੇ ਨੂੰ ਕੈਮਰੇ ਉੱਤੇ ਵੀ ਬੋਲਣ ਵਾਸਤੇ ਅਸੀਂ ਕਹਿ ਸਕਦੇ ਹੈਗੇ ਹਾਂ, ਬੜਾ ਈਜ਼ੀ ਹੈ। ਸੋ ਇਸ ਤਰੀਕੇ ਨਾਲ ਜਿਹੜੇ ਹੈਗੇ ਨੇ ਖੋਜ ਉਹ ਸੰਦਾਂ ਦੇ ਵਿੱਚ ਵੀ ਨਵੀਂ ਹੋ ਰਹੀ ਹੈ ਤੇ ਇਹਨਾਂ ਨੂੰ ਅਸੀਂ ਲੈ ਕੇ ਅੱਗੇ ਜਾਂਦੇ, ਠੀਕ ਹੈ।
ਹੁਣ ਇੱਥੇ ਪ੍ਰਤੱਖਣ ਦਾ ਕੀ ਮਤਲਬ ਦਿੱਤਾ ਗਿਆ ਹੈਗਾ ਵਾ? ਫੋਕਲੋਰ, ਭਾਸ਼ਾ ਤੇ ਸਮਾਜ ਤੇ ਸੱਭਿਆਚਾਰ ਸਮੱਸਿਆਵਾਂ ਉੱਪਰ ਕੰਮ ਕਰਨ ਲਈ ਪ੍ਰਤੱਖਣ ਬਹੁਤ ਜ਼ਰੂਰੀ ਹੈ। ਫਰਜ਼ ਕਰੋ, ਇੱਥੇ ਅਬਜ਼ਰਵੇਸ਼ਨ ਕਿਹਾ ਹੈ, ਪ੍ਰਤੱਖਣ ਨੂੰ ਯਾਦ ਰੱਖਿਓ ਕੀ ਹੁੰਦਾ ਵਾ ਅਬਜ਼ਰਵੇਸ਼ਨ। ਤੇ ਕਹਿੰਦੇ ਜਦੋਂ ਅਸੀਂ ਕਿਸੇ ਜਾਤੀ ਦੇ ਰਸਮ ਰਿਵਾਜ, ਵਹਿਮ ਭਰਮ, ਮੇਲੇ, ਤਿਉਹਾਰ, ਇਹਨਾਂ ਬਾਰੇ ਜੇਕਰ ਜਾਣਕਾਰੀ ਜਾਂ ਅਧਿਐਨ ਕਰਦੇ ਹਾਂ, ਤਾਂ ਇਸ ਸੂਰਤ ਵਿੱਚ ਪ੍ਰਤੱਖਣ ਦੀ ਜੁਗਤ ਬਹੁਤ ਲਾਭਦਾਇਕ ਹੁੰਦੀ ਹੈ। ਇਹ ਕੀ ਵਾ, ਲੋਕਾਂ ਦੇ ਵਿੱਚ ਰਹਿ ਕੇ ਉਹਨਾਂ ਨੂੰ ਅਬਜ਼ਰਵ ਕਰਨ ਦਾ ਇਹ ਬੜਾ ਵਧੀਆ ਤਰੀਕਾ ਹੁੰਦਾ ਹੈ। ਇਸ ਤੋਂ ਇਲਾਵਾ ਇਹਦੇ ਵਿੱਚ ਅਸੀਂ ਨਿਯੰਤਰਣ ਤੇ ਅਨਿਯੰਤਰਣ ਪ੍ਰਤੱਖਣ ਦੇ ਬਾਰੇ ਗੱਲ ਕਰਾਂਗੇ। ਪ੍ਰਤੱਖਣ ਦੋ ਕਿਸਮ ਦਾ ਹੁੰਦਾ ਹੈ, ਇੱਕ ਹੁੰਦਾ ਹੈ ਅਨਿਯੰਤਰਿਤ ਤੇ ਦੂਸਰਾ ਹੁੰਦਾ ਹੈ ਨਿਯੰਤਰਿਤ। ਅਨਿਯੰਤਰਿਤ ਜਿਹੜਾ ਹੁੰਦਾ ਹੈ, ਪ੍ਰਤੱਖਣ ਵਿੱਚ ਪ੍ਰਤੱਖਕ ਜਿਹੜਾ ਜਾਂਦਾ ਹੈ ਅਬਜ਼ਰਵ ਕਰਨ ਇੱਕ ਪਰਸਨ ਨੂੰ ਤੱਥਾਂ ਦੇ ਸੰਕਲਨ ਵਿੱਚ ਕਿਸੇ ਪ੍ਰਕਾਰ ਦੇ ਵਿਸ਼ੁੱਧਤਾ ਜਿਹੜੇ ਸੰਦ ਦੀ ਸਹਾਇਤਾ ਪ੍ਰਾਪਤ ਨਹੀਂ ਹੈ। ਆਧਾਰ ਸਮੱਗਰੀ ਬਿਨਾਂ ਕਿਸੇ ਨਿਸ਼ਚਿਤ ਕਸਵੱਟੀ ਦੇ ਪ੍ਰਤੱਖਣ ਦੀ ਸੂਝ-ਬੂਝ ਅਨੁਸਾਰ ਹੀ ਇਕੱਤਰਿਤ ਕੀਤੀ ਜਾਂਦੀ ਹੈ। ਮਤਲਬ ਜਿਹੜਾ ਪਰਸਨ ਜਾਂਦਾ ਹੈ, ਠੀਕ ਹੈ, ਉਹ ਕੀ ਹੈਗਾ ਵਾ ਕਿ ਕੋਈ ਟੂਲ ਜਿਹੜੇ ਨਹੀਂ ਉਸਦੇ ਕੋਲ ਹੁੰਦੇ। ਇਹ ਜਿਹੜਾ ਅਬਜ਼ਰਵ ਕਰਨ ਜਾਂਦਾ, ਉਹ ਸਿਰਫ ਉਸਦੀ ਸੂਝ-ਬੂਝ ਹੁੰਦੀ ਹੈ, ਉਹ ਵੇਖਦਾ ਹੈ, ਓਬਜ਼ਰਵ ਕਰਦਾ ਹੈ, ਉੱਥੋਂ ਹੀ ਉਹ ਸਮੱਗਰੀ ਜਿਹੜੀ ਹੈ ਉਹ ਇਕੱਠੀ ਕਰਦਾ ਹੈ। ਸਮਾਜ ਵਿਗਿਆਨਾਂ ਦੀ ਖੋਜ ਦੇ ਵਿੱਚ ਅਨਿਯੰਤਰਿਤ ਕਿਸਮ ਦੇ ਪ੍ਰਤੱਖਣ ਨਾਲ ਕੰਮ ਸਰ ਜਾਂਦਾ ਹੈ, ਪਰ ਜਦੋਂ ਅਸੀਂ ਪ੍ਰਕਿਰਤਿਕ ਵਿਗਿਆਨ ਦੇ ਵਿੱਚ ਜਾਂਦੇ ਹਾਂ, ਇੱਥੇ ਆਧਾਰ ਸਮੱਗਰੀ ਦੀ ਵਿਸ਼ੁੱਧਤਾ ਤੇ ਪ੍ਰਮਾਣਿਕਤਾ ਲਈ ਸਾਨੂੰ ਜ਼ਰੂਰੀ ਸ਼ਰਤਾਂ ਨੇ। ਮਤਲਬ ਇਸ ਦੇ ਵਿੱਚ ਸਾਨੂੰ ਆਧਾਰ ਸਮੱਗਰੀ ਜਿਹੜੀ ਹੈਗੀ ਹੈ ਉਹ ਵਾਸਤੇ ਯੂਜ਼ ਕਰਨਾ ਪੈਂਦਾ ਹੈਗਾ ਵਾ ਤੇ ਅਨਿਯੰਤਰਿਤ ਦਾ ਸਾਨੂੰ ਤਿਆਗ ਕਰ ਦਿੱਤਾ ਜਾਂਦਾ, ਮਤਲਬ ਉੱਥੇ ਅਸੀਂ ਨਿਯੰਤਰਿਤ ਯੂਜ਼ ਕਰਦੇ ਹਾਂ। ਉੱਥੇ ਅਨਿਯੰਤਰਿਤ ਪ੍ਰਤੱਖਣ ਦੀ ਥਾਂ ਅਸੀਂ ਨਿਯੰਤਰਿਤ ਯੂਜ਼ ਕਰਦੇ ਹਾਂ। ਇਸ ਕਿਸਮ ਦੇ ਪ੍ਰਤੱਖਣ ਵਿੱਚ ਆਧਾਰ ਸਮੱਗਰੀ ਕਰਨ ਲਈ ਸਾਨੂੰ ਕਈ ਜਿਹੜੇ ਯੰਤਰ ਹੁੰਦੇ ਨੇ, ਉਹਨਾਂ ਦੀ ਸਹਾਇਤਾ ਲੈਣੀ ਪੈਂਦੀ ਹੈਗੀ ਹੈ, ਜਦੋਂ ਅਸੀਂ ਪ੍ਰਕਿਰਤਿਕ ਵਿਗਿਆਨਾਂ ਦੀ ਵਰਤੋਂ ਇੱਕ ਖੋਜ ਵਾਸਤੇ ਜਾਂਦੇ ਹਾਂ। ਸੋ ਇੱਥੇ ਹੁਣ ਜੇਕਰ ਅਸੀਂ ਓਬਜ਼ਰਵੇਸ਼ਨ ਦੇ ਵਿੱਚ ਜਾਂਦੇ ਹਾਂ ਸਮਾਜ ਵਿਗਿਆਨ ਦੇ ਵਿੱਚ, ਤਾਂ ਸਾਨੂੰ ਕੀ ਹੈਗਾ ਵਾ, ਜੇਕਰ ਅਸੀਂ ਕਿਸੇ ਮੁਹਾਵਰੇ ਜਾਂ ਫਿਰ ਕਈਆਂ ਦੇ ਲੋਕ ਗੀਤ ਜਾਂ ਫਿਰ ਭਾਸ਼ਾ ਇਹੋ ਜਿਹੀ ਜਦੋਂ ਯੂਜ਼ ਕਰਨੀ ਹੁੰਦੀ ਹੈ, ਉਹਨਾਂ ਨੂੰ ਕਲੈਕਟ ਕਰਨੀ ਹੁੰਦੀ ਹੈ ਇੱਕ ਉਹਦੇ ਤੋਂ ਸਮੱਗਰੀ ਉਹਨਾਂ ਦੇ ਬਾਰੇ, ਤਾਂ ਅਸੀਂ ਇੱਥੇ ਅਨਿਯੰਤਰਿਤ ਵਾਲੀ ਜਿਹੜੀ ਇੱਕ ਪ੍ਰਤੱਖਣ ਯੂਜ਼ ਕਰਾਂਗੇ। ਮਤਲਬ ਵਿਦਆਊਟ ਅਸੀਂ ਟੂਲਸ ਕਿਸੇ ਜੁਗਤਾਂ ਦੇ ਉੱਥੇ ਜਾਵਾਂਗੇ, ਜਸਟ ਲੋਕਾਂ ਦੇ ਨਾਲ ਰਹਾਂਗੇ, ਓਬਜ਼ਰਵ ਕਰਾਂਗੇ ਕਿਸ ਤਰ੍ਹਾਂ ਲੋਕੀ ਰਹਿੰਦੇ ਨੇ, ਕੀ ਉਹਨਾਂ ਦਾ ਬੋਲਚਾਲ ਦਾ ਤਰੀਕਾ ਹੈ, ਇਹ ਸਾਰਾ ਕੁਝ। ਤੇ ਜਦੋਂ ਅਸੀਂ ਇਸ ਤੋਂ ਉਲਟ ਕਿਸੇ ਵਿਗਿਆਨਾਂ ਦੀ ਖੋਜ ਵਾਸਤੇ ਜਾਂਦੇ ਹਾਂ, ਤਾਂ ਸਾਨੂੰ ਇੱਕ ਯੰਤਰਾਂ ਦੀ ਲੋੜ ਪੈਂਦੀ ਹੈ। ਪ੍ਰਕਿਰਤਿਕ ਵਿਗਿਆਨ ਹੋ ਗਏ ਜਾਂ ਹੋਰ ਕੋਈ, ਤਾਂ ਉੱਥੇ ਅਸੀਂ ਨਿਯੰਤਰਣ ਵਾਲਾ ਕੰਮ ਯੂਜ਼ ਕਰਦੇ ਹਾਂ, ਠੀਕ ਹੈ। ਹੁਣ ਇੱਥੇ ਇੱਕ ਹੋਰ ਆ ਜਾਂਦਾ ਹੈਗਾ ਵਾ ਭਿਆਲੀ ਯੁਗਤ ਤੇ ਭਿਆਲੀ ਮੁਕਤ। ਪ੍ਰਤੱਖਣ ਅਨਿਯੰਤਰਿਤ ਹੈ ਤੇ ਭਾਵੇਂ ਨਿਯੰਤਰਿਤ, ਆਧਾਰ ਸਮੱਗਰੀ ਸੰਕਲਿਤ ਕਰਨ ਦੇ ਪੱਖ ਤੋਂ ਉਹ ਭਿਆਲੀ ਯੁਗਤ ਵੀ ਹੋ ਸਕਦਾ ਹੈ ਤੇ ਮੁਕਤ ਵੀ ਹੋ ਸਕਦਾ ਹੈ। ਹੁਣ ਅਸੀਂ ਪਿੱਛੇ ਜਿਹੜੇ ਦੋ ਪੜ੍ਹੇ ਨੇ, ਉਹ ਕਹਿੰਦੇ ਜਾਂ ਤਾਂ ਭਿਆਲੀ ਯੁਗਤ ਜਾਂ ਮੁਕਤ ਦੋਨੇ ਤਰੀਕੇ ਦੇ ਹੋ ਸਕਦੇ।
ਪਿਛਲੇਰੇ ਵਿੱਚ ਕਹਿੰਦੇ ਪ੍ਰਤੱਖਕ ਆਪਣੇ ਆਪ ਨੂੰ ਪ੍ਰਤੱਖ ਹੇਠ ਆਈ ਸਥਿਤੀ ਤੋਂ ਬਾਹਰ ਰੱਖ ਕੇ ਆਪਣਾ ਵਿਚਾਰ ਚਲਾਉਂਦਾ ਹੈ। ਉਸ ਦਾ ਰੋਲ ਇੱਕ ਓਪਰੇ ਵਿਅਕਤੀ ਵਾਲਾ ਹੁੰਦਾ ਹੈ, ਜਿਸ ਦੀ ਪ੍ਰਤੱਖਣ ਹੇਠ ਆਏ ਪ੍ਰਪੰਚ ਦੀ ਸੂਝ-ਬੂਝ ਤਰੁੱਟੀ ਵੀ ਹੁਣ ਨਹੀਂ ਹੁੰਦੀ। ਇਸ ਦਾ ਭਾਵ ਇਹ ਨਹੀਂ ਕਿ ਭਿਆਲੀ ਯੁੱਗ ਪ੍ਰਤੱਖਣ ਲਾਭਦਾਇਕ ਨਹੀਂ ਹੁੰਦਾ, ਇਸ ਕਾਰਨ ਇਸ ਵਿੱਚ ਪਰਿਵਰਤਨ ਨਹੀਂ ਹੋਣਾ ਚਾਹੀਦਾ। ਮਤਲਬ ਜਦੋਂ ਇੱਕ ਪਰਸਨ ਹੁੰਦਾ ਹੈ, ਜਦੋਂ ਕਿਸੇ ਖੇਤਰ ਦੇ ਵਿੱਚ ਜਾਂਦਾ ਹੈ ਇਸ ਤਰੀਕੇ ਦੇ, ਉੱਥੇ ਉਹ ਇੱਕ ਉਹਨਾਂ ਦੇ ਬਾਰੇ ਜਾਣਕਾਰੀ ਇਕੱਠੀ ਕਰਦਾ ਹੈ। ਮਤਲਬ ਕੀ ਹੁੰਦਾ ਹੈ ਕਿ ਉਹ ਬਾਹਰੀ ਇੱਕ ਵਿਅਕਤੀ ਹੁੰਦਾ ਹੈ ਜੋ ਅਗਲੇ ਦੇ ਘਰ ਦੇ ਵਿੱਚ ਜਾ ਕੇ ਜਿਵੇਂ ਰਹਿੰਦਾ ਹੈ, ਉੱਥੇ ਉਹ ਕਿਤੇ ਉਹਨਾਂ ਦੇ ਨਾਲ ਇੱਕ ਉਹਨਾਂ ਦਾ ਹਿੱਸਾ ਜਿਹੜਾ ਹੈਗਾ ਵਾ ਇੱਥੇ ਬਣਦਾ ਹੈਗਾ ਵਾ। ਪਰ ਕਹਿੰਦੇ ਇਹ ਨਹੀਂ ਹੈਗਾ ਜੇਕਰ ਉਹਨੂੰ ਕੋਈ ਇਸ ਚੀਜ਼ ਦੇ ਬਾਰੇ ਪਤਾ ਹੀ ਨਹੀਂ ਹੈਗਾ ਤਾਂ ਉਹ ਇੱਕ ਇੰਪੋਰਟੈਂਟ ਪਰਸਨ ਨਹੀਂ ਹੈਗਾ ਸਾਡੇ ਵਾਸਤੇ। ਕਹਿੰਦੇ ਇਹ ਵੀ ਬੜਾ ਉਪਯੋਗੀ ਸਿੱਧ ਹੁੰਦਾ ਹੈ, ਖਾਸ ਕਰਕੇ ਜਦੋਂ ਪ੍ਰਤੱਖ ਸਾਵਧਾਨ ਤੇ ਚੇਤਨ ਹੋਵੇ। ਜਦੋਂ ਕਿਸੇ ਜਗ੍ਹਾ ਤੇ ਉੱਤੇ ਜਾਂਦਾ, ਜੇਕਰ ਉਹ ਇੱਕ ਮਾਈਂਡ ਉਸਦਾ ਸੈੱਟ ਹੈਗਾ ਵਾ, ਵਧੀਆ ਵਾ, ਉਹ ਸਾਵਧਾਨ ਹੈਗਾ, ਤਾਂ ਉਹ ਇੱਕ ਇੰਪੋਰਟੈਂਟ ਪਰਸਨ ਹੁੰਦਾ। ਪਰੰਤੂ ਭਿਆਲੀ ਪ੍ਰਤੱਖਣ ਦਾ ਮਹੱਤਵ ਵਧੇਰੇ ਹੁੰਦਾ ਹੈ। ਇਸ ਦੇ ਵਿੱਚ ਖੋਜਕਾਰ ਅਧਿਐਨ ਦੇ ਹੇਠ ਆਏ ਪ੍ਰਪੰਚ ਦਾ ਅੰਗ ਬਣ ਚੁੱਕਿਆ ਹੁੰਦਾ ਹੈ। ਇਸ ਕਾਰਨ ਉਹ ਸਥਿਤੀ ਵਿੱਚ ਉਸ ਜਾਤੀ ਦੇ ਲੋਕਾਂ ਦੀਆਂ ਭਾਵਨਾ ਵਿਚਾਰਾਂ ਨੂੰ ਇੱਕ ਵਧੇਰੇ ਡੂੰਘਾਈ ਦੇ ਨਾਲ ਲਿਖ ਸਕਦਾ ਹੈ। ਪਹਿਲਾ ਜਿਹੜਾ ਕਹਿ ਸਕਦੇ ਹੋ ਮੁਕਤ, ਭਿਆਲੀ ਮੁਕਤ ਦੇ ਵਿੱਚ ਕਹਿ ਸਕਦੇ ਹੋ ਕਿ ਪਰਸਨ ਨੂੰ ਕੋਈ ਜਾਣਕਾਰੀ ਨਹੀਂ ਹੁੰਦੀ, ਬਾਹਰੀ ਹੁੰਦਾ ਹੈ, ਉਹਨਾਂ ਦੇ ਘਰ ਜਾ ਕੇ ਉੱਥੇ ਰਹਿੰਦਾ ਹੈ, ਉਹਨਾਂ ਦੇ ਸਮਾਜ ਦਾ ਹਿੱਸਾ ਬਣਦਾ ਹੈ। ਤੇ ਭਿਆਲੀ ਯੁਗਤ ਦੇ ਵਿੱਚ ਕੀ ਹੈਗਾ ਹੈ ਕਿ ਜਿਹੜਾ ਪਰਸਨ ਹੁੰਦਾ ਹੈ ਉਹ ਕੀ ਹੈਗਾ ਵਾ, ਉਹਨਾਂ ਦੇ ਨਾਲ ਰਹਿ ਕੇ ਉਹਨਾਂ ਦੇ ਬਾਰੇ ਜਾਣਕਾਰੀ ਇਕੱਠੀ ਕਰਦਾ ਹੈਗਾ ਵਾ, ਉਹ ਇੰਪੋਰਟੈਂਟ ਇੱਥੇ ਲੱਗਦਾ ਹੈਗਾ ਵਾ, ਠੀਕ ਹੈ। ਸੋ ਇਹ ਇੰਨਾ ਹੀ ਇੱਥੇ ਕਰਨ ਦੀ ਲੋੜ ਹੈਗੀ ਹੈ। ਅੱਗੇ ਅਸੀਂ ਪ੍ਰਸ਼ਨਾਵਲੀ ਤੇ ਉਹ ਸਾਰਾ ਕੁਝ ਪੜ੍ਹ ਲਿਆ ਹੈਗਾ ਵਾ। ਡਾਇਰੀ ਇੱਕ ਸਾਡੇ ਕੋਲ ਰਹਿ ਗਿਆ ਸੀ ਟੌਪਿਕ, ਡਾਇਰੀ ਦੀ ਵਰਤੋਂ। ਹੁਣ ਇੱਥੇ ਸਾਡੇ ਕੋਲ ਜਿਹੜੇ ਸੰਦ ਹੈ ਉਸਦੇ ਵਿੱਚ ਡਾਇਰੀ ਵੀ ਇੱਕ ਇੰਪੋਰਟੈਂਟ ਰੋਲ ਕਰਦੀ ਹੈ ਅਦਾ। ਪ੍ਰਤੱਖਣ ਦੇ ਦੌਰਾਨ, ਯਾਨੀ ਕਿ ਜਦੋਂ ਕਿਸੇ ਜਗ੍ਹਾ ਤੇ ਉਹ ਖੋਜੀ ਜਾਂਦਾ ਹੈ ਤਾਂ ਉਸਦੀਆਂ ਅੱਖਾਂ ਸਾਹਮਣੇ ਬਹੁਤ ਕੁਝ ਲੰਘਣ ਦੀ ਸੰਭਾਵਨਾ ਹੁੰਦੀ ਹੈ, ਸਾਰੀਆਂ ਚੀਜ਼ਾਂ ਨੂੰ ਉਹ ਚੇਤੇ ਨਹੀਂ ਰੱਖ ਸਕਦਾ। ਇਸ ਕਰਕੇ ਕੀ ਹੁੰਦਾ ਵਾ, ਉਹ ਨਾਲੋਂ ਨਾਲ ਉਹਨੂੰ ਲਿਖਦਾ ਜਾਂਦਾ ਹੈਗਾ ਵਾ। ਇਸ ਤਰੀਕੇ ਨਾਲ ਜਦੋਂ ਉਹਦੀ ਡਾਇਰੀ ਇੱਕ ਕਹਿ ਸਕਦੇ ਇੰਪੋਰਟੈਂਟ ਰੋਲ ਇੱਥੇ ਅਦਾ ਕਰਦੀ ਹੈ। ਨਾਲ ਇੱਕ ਕੀ ਹੈਗਾ ਵਾ, ਜਿਹੜੀ ਡਾਇਰੀ ਹੁੰਦੀ ਹੈ ਉਹ ਸਾਰੀਆਂ ਜਿਹੜੀਆਂ ਘਟਨਾਵਾਂ ਹੈ ਉਹਨਾਂ ਦੀ ਇੱਕ ਸੰਗਲੀਬੰਦ ਇੱਕ ਉਹਨੂੰ ਲਿਖਦੀ ਹੈਗੀ ਹੈ ਤੇ ਲਾਸਟ ਉੱਤੇ ਜਿਹੜਾ ਹੈਗਾ ਵਾ ਉਹ ਇਸ ਨੂੰ ਇੱਕ ਯੂਜ਼ ਕਰ ਸਕਦਾ ਹੈਗਾ, ਠੀਕ ਹੈ। ਸੋ ਇੱਥੇ ਡਾਇਰੀ ਵੀ ਇੱਕ ਇੰਪੋਰਟੈਂਟ ਆਈ ਦੀ ਹੈਗੀ ਹੈ ਤੇ ਬਾਕੀ ਅਸੀਂ ਇੰਨਾ ਹੀ ਪੜਾਂਗੇ। ਹਾਂਜੀ, ਸੋ ਇੰਨਾ ਹੀ ਹੈਗਾ ਸੀ ਇਸ ਦੇ ਵਿੱਚ ਜਿਹੜੇ ਸੰਦ ਤੇ ਜੁਗਤਾਂ ਜਿਹੜੀਆਂ ਕੰਮ ਆਉਂਦੀਆਂ ਨੇ ਸਾਡੇ ਕੋਲ। ਇਸ ਤੋਂ ਇਲਾਵਾ ਹੁਣ ਨੈਕਸਟ ਜਿਹੜਾ ਟੌਪਿਕ ਅਸੀਂ ਸਾਡੇ ਕੋਲ ਇਹਦੇ ਵਿੱਚ ਰਹਿ ਗਿਆ ਕਿ ਖੋਜ ਦੀਆਂ ਵਿਧੀਆਂ ਕਿਹੜੀਆਂ ਹੋਣਗੀਆਂ, ਉਹ ਅਸੀਂ ਨੈਕਸਟ ਕਰਾਂਗੇ, ਜਿਹੜੀਆਂ ਅਸੀਂ ਇੰਗਲਿਸ਼ ਦੇ ਵਿੱਚ ਪੜ੍ਹਦੇ ਹਾਂ। ਪੰਜਾਬੀ ਦੇ ਵਿੱਚ ਵੀ ਉਸੇ ਤਰੀਕੇ ਦੇ ਨਾਲ ਸਾਨੂੰ ਮਿਲਦੀਆਂ ਨੇ, ਬਟ ਇਸ ਦੇ ਵਿੱਚ ਥੋੜ੍ਹੀਆਂ ਅਲੱਗ ਤਰੀਕੇ ਨਾਲ ਉਹਨਾਂ ਦੇ ਸਾਨੂੰ ਨਾਮ ਮਿਲਦੇ ਨੇ। ਕੱਲ੍ਹ ਨੂੰ ਬਾਈ ਚਾਂਸ ਕਿਤੇ ਇਸ ਤਰੀਕੇ ਦੇ ਨਾਮ ਤੁਹਾਨੂੰ ਪੜ੍ਹਨ ਨੂੰ ਮਿਲ ਹੀ ਜਾਣ ਤਾਂ ਤੁਸੀਂ ਕਰ ਤਾਂ ਸਕਦੇ ਹੋ ਈਜ਼ੀ ਵੇ ਦੇ ਵਿੱਚ। ਸੋ ਅਸੀਂ ਉਹਨਾਂ ਦੇ ਬਾਰੇ ਗੱਲ ਕਰਾਂਗੇ, ਠੀਕ ਹੈ।